ਵਿੱਚ, ਪਰ ਕੋਈ ਚਾਹੁੰਦਾ ਨਹੀਂ ਵੀ ਮੇਰੇ ਨਾਲ ਘਰ ਹੋਰ ਬਿਲਡ ਹੋਣ, ਰਾਈਟ? ਨੇਬਰਸ ਦੇ ਵਿੱਚ, ਨੇਬਰਹੁੱਡ ਵਿੱਚ ਨਾ ਕੋਈ ਘਰ ਬਣਾਏ, ਕਿਤੇ ਹੋਰ ਬਣਾਓ, ਨਾ ਬਣਾਓ। ਸੋ ਫੰਡਾਮੈਂਟਲੀ ਸਾਨੂੰ ਇਹ ਜਿਹੜਾ ਸਾਡਾ ਸਿਸਟਮ ਆ, ਉਹ ਚੇਂਜ ਕਰਨਾ ਪੈਣਾ। ਸੋ ਦੋ ਤਰੀਕੇ ਆ ਹਾਊਸਿੰਗ ਐਡਰੈਸ ਕਰਨ ਲਈ। ਇੱਕ, ਤੁਸੀਂ ਟਾਵਰਸ ਬਿਲਡ ਕਰ ਸਕਦੇ ਹੋ, ਔਰ ਸੈਕੰਡ, ਤੁਸੀਂ ਆਪਣੇ ਨੇਬਰਹੁੱਡ ਵਿੱਚ ਜਿਹੜੇ ਛੋਟੇ ਘਰ ਆ, ਥੋੜੇ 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 ਵੱਡੇ ਬਣਾ ਲਓ। ਕਲੀਅਰਲੀ ਸਾਡਾ ਇਸ਼ੂ, ਬਿਗੇਸਟ ਇਸ਼ੂ ਇਹ ਆ ਵੀ ਸਾਡੇ ਕੋਲ ਇਨਫ ਹਾਊਸਿੰਗ ਨਹੀਂ ਹੈਗਾ। ਲੋਕੀ ਜ਼ਿਆਦੇ ਆ, ਘਰ ਘੱਟ ਆ। ਬਟ ਜੇ ਕੋਈ ਬਣਾਉਣਾ ਚਾਹੁੰਦਾ ਤਿੰਨ ਯੂਨਿਟਸ ਔਰ ਚਾਰ ਯੂਨਿਟਸ ਵੀ, ਉਹ ਵੀ ਅਲਾਉ ਹੋਣਾ ਚਾਹੀਦਾ। ਇਹ ਨਹੀਂ ਵੀ ਸਿੰਗਲ ਫੈਮਿਲੀ ਹੋਮ ਬਣਾਉਣ ਲਈ ਪ੍ਰੋਸੈਸ ਬਹੁਤ ਸਿੰਪਲ ਆ ਤੇ ਜੇ ਤੁਸੀਂ ਤਿੰਨ ਯੂਨਿਟ ਬਣਾਉਣੇ ਆ ਔਰ ਚਾਰ ਯੂਨਿਟ ਬਣਾਉਣੇ ਆ, ਉਹ ਪ੍ਰੋਸੈਸ ਇੱਕ ਸਾਲ, ਦੋ ਸਾਲ ਲੱਗ ਜਾਣੇ ਆ ਹੀਅਰਿੰਗ ਪ੍ਰੋਸੈਸ ਵਿੱਚ।
ਅਫੋਰਡੇਬਿਲਿਟੀ ਦਾ ਜਿਹੜਾ ਤੁਸੀਂ ਜ਼ਿਕਰ ਕੀਤਾ ਹੈਗਾ, ਅ, ਇੱਕ ਇਹ ਵੀ ਗੱਲ ਚੱਲ ਰਹੀ ਹੈ ਕਿ ਜੀ ਜੂਨ ਤੀਹ ਤੋਂ ਬਾਅਦ ਜਿਹੜੀਆਂ ਕੀਮਤਾਂ ਨੇ ਇਹਨਾਂ ਪਲਾਟਸ ਦੀਆਂ, ਇਹ ਸਪਾਈਕ ਕਰ ਜਾਣਗੀਆਂ ਬਹੁਤ ਜ਼ਿਆਦੀਆਂ, ਤੇ ਉਹਦੇ ਨਾਲ ਅਫੋਰਡੇਬਿਲਿਟੀ ਕਿੱਥੋਂ ਹੋਏਗੀ? ਖਾਸ ਤੌਰ ਤੇ ਜਿਹੜੇ ਸਿੰਗਲ ਹੋਮ ਓਨਰਸ ਹੈਗੇ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਜੀ ਅਸੀਂ ਕਿਉਂ ਰੱਖਣਾ ਚਾਹਾਂਗੇ ਇੱਕ ਵੱਡਾ ਲੋਟ, ਜਦ ਕਿ ਸਾਨੂੰ ਅਧਿਕਾਰ ਦਿੱਤਾ ਜਾ ਰਿਹਾ ਹੈ ਕਿ ਅਸੀਂ ਇੱਥੇ ਤਿੰਨ ਪਲੈਕਸ, ਚਾਰ ਪਲੈਕਸ ਜਾਂ ਛੇ ਪਲੈਕਸ ਬਣਾ ਸਕੀਏ। ਸੋ ਅਫੋਰਡੇਬਿਲਿਟੀ ਕ੍ਰਾਈਸਿਸ ਦਾ ਇਸ ਮੁੱਦੇ ਨਾਲ ਕਿਵੇਂ ਤੁਸੀਂ ਇਸ ਨੂੰ ਕੰਪੇਅਰ ਕਰਦੇ ਹੋ? ਤੇ ਸੈਕੰਡਲੀ, ਤੁਹਾਡੀ ਸਰਕਾਰ ਵੱਲੋਂ ਕੀ ਕੁਝ ਕੀਤਾ ਜਾ ਰਿਹਾ ਹੈ ਕਿ ਲੋਕਾਂ ਨੂੰ ਅਫੋਰਡੇਬਲ ਹਾਊਸਿੰਗ, ਕੀ ਸਰਕਾਰ ਵੀ ਜੰਪ ਇਨ ਕਰ ਰਹੀ ਹੈਗੀ ਹੈ ਕੋਈ ਨਵੇਂ ਘਰ ਬਣਾਉਣ ਦੇ ਵਿੱਚ, ਕੋਈ ਇਨਵੈਸਟਮੈਂਟਸ ਕਰ ਰਹੀ ਹੈ? The Harpreet Singh Show ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਹਾਰਦਿਕ ਸਵਾਗਤ ਹੈ। ਆਮ ਤੌਰ ਦੇ ਉੱਤੇ ਤੁਸੀਂ ਇਸ ਸ਼ਖਸੀਅਤ ਨੂੰ ਦੇਖਿਆ ਹੋਵੇਗਾ ਹਾਕੀ ਗਰਾਊਂਡ ਵਿੱਚ ਡ੍ਰਿਬਲ ਕਰਦੇ ਹੋਏ, ਗੋਲ ਦੀ ਤਰਫ ਨਿਸ਼ਾਨਾ ਸਾਧਦੇ ਹੋਏ ਤੇ ਗੋਲ ਕਰਦੇ ਹੋਏ, ਪਰ ਹੁਣ ਇੱਕ ਵੱਖਰੇ ਰੋਲ ਦੇ ਵਿੱਚ ਇੱਕ ਗੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਇਹ ਚਾਰ ਬਿਲਸ ਲੈ ਕੇ ਆਏ ਨੇ ਜਿਨ੍ਹਾਂ ਨੂੰ ਕਿਹਾ ਜਾ ਰਿਹਾ ਕਿ ਬ੍ਰਿਟਿਸ਼ ਕੋਲੰਬੀਆ ਦੇ ਇਤਿਹਾਸ ਵਿੱਚ ਇਹ ਸਭ ਤੋਂ ਵੱਡਾ ਇੱਕ ਰੀਜ਼ੋਨਿੰਗ ਲਾਜ਼ ਦੇ ਵਿੱਚ ਚੇਂਜ ਕਰਨ ਦਾ ਇਹ ਇਤਿਹਾਸ ਸਿਰਜਿਆ ਜਾ ਰਿਹਾ ਹੈ। ਕੀ ਇਸ ਵਿੱਚ ਇਹ ਕਾਮਯਾਬ ਹੋਣਗੇ? ਕੀ ਹਨ ਇਹ ਬਿਲਸ? ਇਸ ਦੇ ਵਿੱਚ ਕੀ ਕੁਝ ਲੈ ਕੇ ਆਏ ਨੇ? ਆਓ ਅੱਜ ਅਸੀਂ ਗੱਲਬਾਤ ਕਰਦੇ ਹਾਂ B C ਦੇ ਹਾਊਸਿੰਗ ਮਿਨਿਸਟਰ Ravi Kahlon ਦੇ ਨਾਲ। Ravi Kahlon ਜੀ, ਜੀ ਆਇਆਂ ਨੂੰ, welcome to the program.
ਸਤਿ ਸ਼੍ਰੀ ਅਕਾਲ Harpreet Singh ਜੀ ਤੇ ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਲਿਸਨਰਸ ਨੂੰ।
Thank you very much ਜੀ, ਸਤਿ ਸ਼੍ਰੀ ਅਕਾਲ। So I would like to start off with Ravi, ਤੁਸੀਂ ਅਸੀਂ ਦੇਖਿਆ ਕਿ ਹਾਕੀ ਮੈਦਾਨ ਤੇ ਬਹੁਤ ਚੰਗੇ ਤਰੀਕੇ ਨਾਲ ਤੁਸੀਂ ਗੇਮਾਂ ਖੇਡਦੇ ਰਹੇ ਹੋ, ਪਰ ਹੁਣ ਐਜ਼ ਹਾਊਸਿੰਗ ਮਿਨਿਸਟਰ ਆਲਸੋ ਤੁਸੀਂ ਕਾਫੀ ਕੁਝ ਚਰਚਾ 'ਚ ਆਏ ਹੋਏ ਹੋ, ਅ, ਕਾਫੀ ਸਾਰੇ ਤੁਸੀਂ ਚੇਂਜਸ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹੋ। ਹਾਊਸਿੰਗ ਕ੍ਰਾਈਸਿਸ ਪੂਰੇ ਕੈਨੇਡਾ ਭਰ ਵਿੱਚ ਹੈ ਤੇ ਖਾਸ ਤੌਰ ਤੇ B C ਵਿੱਚ ਵੀ ਹੈਗਾ। ਸੋ ਇਹ ਸਾਰੀਆਂ ਚੀਜ਼ਾਂ ਦੇ ਜਿਹੜੀਆਂ ਕੰਪਲੇਂਟਸ ਆਉਂਦੀਆਂ ਰਹੀਆਂ ਜੀ, ਰੈਂਟ ਬਹੁਤ ਮਹਿੰਗੇ ਹੋ ਗਏ ਨੇ, ਘਰ ਨਹੀਂ ਮਿਲ ਰਹੇ, how did it come to your mind and into your caucus ਕਿ ਜੀ ਇਹਦੇ ਉੱਤੇ ਕੰਮ ਕੀਤਾ ਜਾਏ? ਤੇ ਇਹ ਜਿਹੜੇ ਚਾਰ ਤੁਸੀਂ ਲਾਜ਼ ਲੈ ਕੇ ਆਏ ਹੋ, ਇਹਦਾ ਪਿਛੋਕੜ ਕੀ ਹੈ? ਕਿ ਕੋਈ ਪਬਲਿਕ ਕੰਸਲਟੇਸ਼ਨ ਕੀਤੀ ਗਈ ਜਾਂ ਲੋਕਾਂ ਵੱਲੋਂ ਜਿਹੜਾ ਤੁਹਾਡੇ ਤੱਕ ਪਹੁੰਚ ਕੀਤੀ ਗਈ ਉਸ ਦੇ ਆਧਾਰ ਦੇ ਉੱਤੇ ਜਾਂ ਖਬਰਾਂ ਦੇ ਆਧਾਰ ਦੇ ਉੱਤੇ ਸਭ ਕੁਝ ਕੀਤਾ ਗਿਆ?
ਉਹ ਦੇਖੋ ਜੀ, ਅਹ ਜਦੋਂ ਵੀ ਤੁਸੀਂ ਕਿਸੇ ਨਾਲ ਵੀ ਗੱਲ ਕਰਦੇ ਹੋ, ਸਾਰੇ ਸੇਮ ਇਸ਼ੂਜ਼ ਕੰਪਲੇਨ ਕਰਦੇ ਆ। ਆਈਦਰ ਜੇ ਤੁਹਾਡੇ ਕੋਲ ਘਰ ਹੈਗਾ, ਲੋਕੀ ਕਹਿ ਰਹੇ ਆ ਵੀ ਸਾਡੇ ਬੱਚੇ ਨੇ ਕਿੱਥੇ ਰਹਿਣਾ, ਤੇ ਜੇ ਘਰ ਨਹੀਂ ਹੈਗਾ, ਸ- ਲੋਕੀ ਕਹਿ ਰਹੇ ਵੀ ਸਾਡੇ ਰੈਂਟਸ ਐਕਸਪੈਂਸਿਵ ਆ, ਅਸੀਂ ਕਿੱਦਾਂ ਅਫੋਰਡ ਕਰ ਸਕਦੇ ਆ। So housing top of mind issue ਆ, ਐਸ ਤੁਸੀਂ ਨੋਟ ਕੀਤਾ, ਬ੍ਰਿਟਿਸ਼ ਕੋਲੰਬੀਆ ਵਿੱਚ ਪਰ ਅਕ੍ਰੋਸ ਕੈਨੇਡਾ ਵਿੱਚ। ਸੋ ਜਦੋਂ ਮੈਨੂੰ ਇਹ ਮਿਨਿਸਟਰੀ ਰਿਸਪੌਂਸਿਬਿਲਿਟੀ ਮੈਨੂੰ ਦਿੱਤੀ ਸੀ ਪ੍ਰੀਮੀਅਰ ਈਬੀ ਨੇ, ਮੈਂ ਉਦੋਂ ਹੀ ਸ਼ੁਰੂ ਕਰਤਾ ਵੀ ਅਸੀਂ ਇਹ ਕਿੱਦਾਂ ਸੋਲਵ ਕਰਾਂਗੇ। ਕਲੀਅਰਲੀ ਸਾਡਾ ਇਸ਼ੂ, ਬਿਗੇਸਟ ਇਸ਼ੂ ਇਹ ਆ ਵੀ ਸਾਡੇ ਕੋਲ ਇਨਫ ਹਾਊਸਿੰਗ ਨਹੀਂ ਹੈਗਾ। ਲੋਕੀ ਜ਼ਿਆਦੇ ਆ, ਘਰ ਘੱਟ ਆ। ਤੇ ਜਦੋਂ ਵੀ ਇਹੋ ਜਿਹੀ ਸਿਚੁਏਸ਼ਨ ਹੁੰਦੀ ਹੈ, ਦੋ ਚੀਜ਼ਾਂ ਹੁੰਦੀਆਂ। ਇੱਕ, ਰੈਂਟਸ ਪ੍ਰਾਈਸ ਉੱਤੇ ਚੱਲ ਜਾਂਦੇ ਆ, ਅਨਅਫੋਰਡੇਬਲ ਹੋ ਜਾਂਦਾ, ਤੇ ਜਿਹੜੇ ਲੋਕੀ ਅਮੀਰ ਆ, ਜਿਹੜੇ ਲੋਕੀ ਕੋਲ ਜ਼ਿਆਦੇ ਪੈਸੇ ਆ, ਉਹਨਾਂ ਨੂੰ ਹਾਊਸਿੰਗ ਮਿਲ ਜਾਂਦੀ ਆ, ਤੇ ਜਿਹੜੇ ਵੇਜਸ ਲੋਅਰ ਆ, ਉਹਨਾਂ ਨੂੰ ਜ਼ਿਆਦਾ ਪ੍ਰੈਸ਼ਰ ਡਾਊਨਵਰਡ ਪੈਂਦਾ। ਸੋ ਜਿਹੜੇ ਅਸੀਂ ਚੇਂਜਸ ਬ੍ਰਿੰਗ ਕਰ ਰਹੇ ਆ, ਅਸੀਂ ਕਰ ਰਹੇ ਹਾਂ because ਸਾਨੂੰ ਪਤਾ ਵੀ ਚੇਂਜਸ ਦੇ ਬਗੈਰ ਅਸੀਂ ਇਹ ਜਿਹੜਾ ਹਾਊਸਿੰਗ ਕ੍ਰਾਈਸਿਸ ਆ, ਅਸੀਂ ਸੋਲਵ ਨਹੀਂ ਕਰ ਸਕਦੇ। ਜਿਹੜਾ ਸਿਸਟਮ ਹੁਣ ਆਪਰੇਟ ਹੋ ਰਿਹਾ, it's not working, it's not working. ਤੇ ਰਾਈਟ now ਸਾਡਾ ਮੇਜਰ ਇਸ਼ੂ ਹੈ ਵੀ ਇੱਕ, ਸੀਨੀਅਰਸ, ਜਿਆਦਾ ਸੀਨੀਅਰਸ ਫਾਈਂਡ ਕਰ ਰਹੇ ਵੀ ਹੁਣ ਆਪਣੇ ਐਜ ਆਫ ਹੋਮਲੈਸਨੈਸ ਤੇ ਆ ਰਹੇ ਆ, ਤੇ ਸੈਕੰਡ, ਯੰਗ ਫੈਮਲੀਜ਼ ਕਹਿ ਰਹੇ ਵੀ ਮੇਬੀ B C ਵਿੱਚ ਅਸੀਂ ਰਹਿ ਨਹੀਂ ਸਕਦੇ, ਮੇਬੀ ਸਾਨੂੰ ਕਿਤੇ ਹੋਰ ਜਾਣਾ ਪੈਣਾ। ਦੋਨੇ ਸਾਈਡ ਤੇ ਇਹ ਕਾਫੀ ਚੈਲੰਜਿੰਗ ਇਸ਼ੂ ਆ। That's why ਜਿਹੜੇ ਰਿਫਾਰਮਸ ਅਸੀਂ ਲੈ ਕੇ ਆ ਰਹੇ ਆ, ਇਹ ਨੈਸੈਸਰੀ ਆ।
Okay, so of course I'll touch upon the affordability crisis ਜਿਹੜਾ ਹੈਗਾ ਹੈ ਬਾਅਦ ਵਿੱਚ, ਲੇਕਿਨ ਇਹ ਹੁਣ ਜਿਹੜਾ ਤੁਸੀਂ ਅ, ਚਾਰ ਬਿੱਲ ਲੈ ਕੇ ਆਏ ਹੋ ਤੇ ਖਾਸ ਤੌਰ ਤੇ ਬਿੱਲ ਚੁਤਾਲੀ, ਇਹਦੇ ਬਾਰੇ ਸਾਨੂੰ ਦੱਸੋ ਕਿ ਇਹ ਹੈ ਕੀ ਹੈ, ਇਹਦੇ 'ਚ ਤੁਸੀਂ ਕੀ ਅ, ਤਜਵੀਜ਼ ਕੀਤਾ ਹੈਗਾ?
ਉਹ ਦੇਖੋ, ਜਦੋਂ ਵੀ ਅਸੀਂ ਲੋਕੀ ਨਾਲ ਗੱਲ ਕਰਦੇ ਆ ਵੀ ਸਾਨੂੰ ਹਾਊਸਿੰਗ ਚਾਹੀਦੀ ਹੈ, ਲੋਕੀ ਕਹਿੰਦੇ ਲੈਂਡ ਨਹੀਂ ਹੈਗਾ, ਰਾਈਟ? ਕਹਿੰਦੇ ਵੀ ਇੱਕ ਸਾਈਡ ਮਾਊਂਟੇਨਸ ਆ, ਇੱਕ ਸਾਈਡ ਪਾਣੀ ਆ, ਦੂਜੀ ਸਾਈਡ ਬਾਰਡਰ ਆ, ਤੇ ਲੈਂਡ ਨਹੀਂ ਹੈਗਾ, ਤਾਂ ਹੀ ਤੇ ਪ੍ਰਾਈਸਸ ਅਪ ਜਾ ਰਹੇ ਆ। ਪਰ ਇਸ਼ੂ ਆ ਵੀ ਜਿਹੜਾ ਲੈਂਡ ਸਾਡਾ ਹੈਗਾ, ਅਸੀਂ ਪ੍ਰੋਪਰਲੀ ਯੂਜ਼ ਨਹੀਂ ਕਰ ਰਹੇ। ਮੈਨੂੰ ਪਤਾ, ਜਦੋਂ ਮੈਂ ਇਹ ਰੋਲ 'ਚ ਆਇਆ, ਮੈਨੂੰ ਇੱਕ ਚੀਜ਼ ਫॉर ਸ਼ੋਰ ਪਤਾ ਲੱਗ ਗਈ ਸੀ ਵੀ ਸਾਰੇ ਸਮਝਦੇ ਆ ਵੀ ਅਸੀਂ ਹਾਊਸਿੰਗ ਕ੍ਰਾਈਸਿਸ ਵਿੱਚ ਆ। ਸਾਰਿਆਂ ਨੂੰ ਪਤਾ ਵੀ ਹਾਊਸਿੰਗ ਚਾਹੀਦਾ ਜ਼ਿਆਦਾ ਸਾਡੀ ਕਮਿਊਨਿਟੀ ਵਿੱਚ, ਪਰ ਕੋਈ ਚਾਹੁੰਦਾ ਨਹੀਂ ਵੀ ਮੇਰੇ ਨਾਲ ਘਰ ਹੋਰ ਬਿਲਡ ਹੋਣ, ਰਾਈਟ? ਨੇਬਰਸ ਦੇ ਵਿੱਚ, ਨੇਬਰਹੁੱਡ ਵਿੱਚ ਨਾ ਘਰ ਕੋਈ ਘਰ ਬਣਾਏ, ਕਿਤੇ ਹੋਰ ਬਣਾਓ, ਨਾ ਬਣਾਓ। ਸੋ ਫੰਡਾਮੈਂਟਲੀ ਸਾਨੂੰ ਇਹ ਜਿਹੜਾ ਸਾਡਾ ਸਿਸਟਮ ਆ, ਉਹ ਚੇਂਜ ਕਰਨਾ ਪੈਣਾ। ਸੋ ਦੋ ਤਰੀਕੇ ਆ ਹਾਊਸਿੰਗ ਐਡਰੈਸ ਕਰਨ ਲਈ। ਇੱਕ, ਤੁਸੀਂ ਟਾਵਰਸ ਬਿਲਡ ਕਰ ਸਕਦੇ ਹੋ, ਔਰ ਸੈਕੰਡ, ਤੁਸੀਂ ਆਪਣੇ ਨੇਬਰਹੁੱਡਸ ਵਿੱਚ ਜਿਹੜੇ ਛੋਟੇ ਘਰ ਆ, ਥੋੜੇ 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 ਵੱਡੇ ਬਣਾ ਦਿਓ। ਦੋ ਸੋਲੂਸ਼ਨਸ ਆ। ਸੋ ਜਿਹੜਾ ਬਿੱਲ ਚੁਤਾਲੀ ਆ, ਅਸੀਂ ਇਹ ਕਹਿ ਰਹੇ ਹਾਂ ਵੀ ਜਿਹੜਾ ਸਾਡਾ ਐਗਜ਼ਿਸਟਿੰਗ ਇਨਫਰਾਸਟ੍ਰਕਚਰ ਹੈਗਾ, ਜਿਹੜਾ ਸਾਡਾ ਐਗਜ਼ਿਸਟਿੰਗ ਹਾਊਸਿੰਗ ਹੈਗਾ, ਉਹਦੇ ਨਾਲ ਅਸੀਂ ਆਪਣਾ ਹਾਊਸਿੰਗ ਸਪਲਾਈ ਇਨਕਰੀਜ਼ ਕਰ ਸਕਦੇ ਹਾਂ। ਜਦੋਂ ਕੋਈ ਘਰ ਢੋਂਦਾ, ਤੇ ਨਵਾਂ ਘਰ ਬਣਾਉਂਦੇ ਆ, ਸਾਨੂੰ ਪਤਾ ਵੀ ਉਹ ਜਿਹੜਾ ਸਿੰਗਲ ਫੈਮਿਲੀ ਹੋਮ ਆ, ਅਨਐਕਸਪੈਂਸਿਵ ਆ, ਉਹ ਜ਼ਿਆਦਾ ਐਕਸਪੈਂਸਿਵ ਆ ਲੋਕੀ ਲਈ, ਲੋਕੀ ਅਫੋਰਡ ਕਰ ਸਕਦੇ। ਸੋ ਅਸੀਂ ਕਹਿ ਰਹੇ ਹਾਂ ਵੀ ਜਦੋਂ ਕੋਈ ਘਰ ਢਾਉਂਦਾ, ਯੈਸ, ਜੇ ਕੋਈ ਅਫੋਰਡ ਕਰ ਸਕਦਾ, no problem, single family home ਬਣਾ ਲਓ, ਬਟ ਜੇ ਕੋਈ ਬਣਾਉਣਾ ਚਾਹੁੰਦਾ ਤਿੰਨ ਯੂਨਿਟਸ ਔਰ ਚਾਰ ਯੂਨਿਟਸ ਵੀ, ਉਹ ਵੀ ਅਲਾਉ ਹੋਣਾ ਚਾਹੀਦਾ। ਇਹ ਨਹੀਂ ਵੀ ਸਿੰਗਲ ਫੈਮਿਲੀ ਹੋਮ ਬਣਾਉਣ ਲਈ ਪ੍ਰੋਸੈਸ ਬਹੁਤ ਸਿੰਪਲ ਆ ਤੇ ਜੇ ਤੁਸੀਂ ਤਿੰਨ ਯੂਨਿਟ ਬਣਾਉਣੇ ਆ ਔਰ ਚਾਰ ਯੂਨਿਟ ਬਣਾਉਣੇ ਆ, ਉਹ ਪ੍ਰੋਸੈਸ ਇੱਕ ਸਾਲ, ਦੋ ਸਾਲ ਲੱਗ ਜਾਣੇ ਆ ਹੀਅਰਿੰਗ ਪ੍ਰੋਸੈਸ ਵਿੱਚ। ਇਹ ਰਿਫਾਰਮ ਦੇ ਨਾਲ ਸਾਨੂੰ ਪਤਾ ਵੀ ਅਸੀਂ ਕਾਫੀ ਆਪਣਾ ਹਾਊਸਿੰਗ ਸਿਸਟਮ ਚੇਂਜ ਕਰ ਸਕਦੇ ਹਾਂ। ਇਹ ਸੇਮ ਸਾਈਜ਼ ਹਾਊਸ ਦੇ ਨਾਲ, maybe a little bit bigger house ਦੇ ਨਾਲ ਅਸੀਂ ਜ਼ਿਆਦਾ ਪੀਪਲ ਆਪਣੀ ਕਮਿਊਨਿਟੀ ਨੂੰ welcome ਕਰ ਸਕਦੇ ਹਾਂ। I think ਉਹ ਪੋਜ਼ਿਟਿਵ ਸੋਲੂਸ਼ਨ ਆ ਤੇ ਰਾਈਟ now.
Okay, ਸੋ ਇਹਦੇ ਵਿੱਚ ਹੁਣ ਕੀ ਹੋਏਗਾ ਜੀ ਕਿ ਫੋਰ ਐਗਜ਼ਾਮਪਲ let's ਟੇਕ ਕਿ ਕੋਈ ਲੋਟ ਸਾਈਜ਼ਸ ਵੇਰੀ ਕਰਦੇ ਨੇ ਇੱਥੇ, so according to the lot size ਕੀ ਹੁਣ ਲੋਕ ਆਪਣੇ ਅ, ਉਸ ਥਾਂ ਦੇ ਉੱਤੇ ਉਸ ਨੂੰ ਢਾਹ ਕੇ ਤਿੰਨ ਪਲੈਕਸ, ਚਾਰ ਪਲੈਕਸ, ਛੇ ਪਲੈਕਸ ਜਾਂ ਜੋ ਵੀ ਉਹ ਬਣਾਉਣਾ ਚਾਹੁੰਦੇ ਨੇ, ਉਹ ਬਣਾ ਸਕਣਗੇ?
ਯਾ, ਸੋ ਲੈਜਿਸਲੇਸ਼ਨ ਜਿਹੜੀ ਅਸੀਂ ਲੈ ਕੇ ਆਏ ਸੀ, ਦੋ ਚੀਜ਼ਾਂ ਆ। ਇੱਕ, ਅਸੀਂ ਉਹਦੇ ਨਾਲ ਕਹਿ ਰਹੇ ਹਾਂ ਵੀ ਜੇ ਕੋਈ ਰੈਂਟਲ ਸੂਈਟ ਬਣਾਉਣਾ ਚਾਹੁੰਦਾ ਆਪਣੇ ਘਰ ਵਿੱਚ, ਸਿਟੀਜ਼ ਬਲੌਕ ਨਹੀਂ ਕਰ ਸਕਦੇ, ਰਾਈਟ? ਸਮ ਸਿਟੀਜ਼ ਕਹਿੰਦੇ ਵੀ ਤੁਸੀਂ ਘਰ ਠੀਕ ਹੈ ਤੁਹਾਡਾ, ਪਰ ਤੁਸੀਂ ਬੇਸਮੈਂਟ ਸੂਈਟ ਨਹੀਂ ਰੱਖ ਸਕਦੇ। ਅਸੀਂ ਉਹ ਐਲੀਮੀਨੇਟ ਕਰ ਦਿੱਤਾ ਰੂਲ। ਜੇ ਬੇਸਮੈਂਟ ਸੂਈਟ ਤੁਸੀਂ ਬਣਾਉਣਾ ਚਾਹੁੰਦੇ, ਤੁਸੀਂ ਬਣਾ ਸਕਦੇ ਹੋ। ਸੈਕੰਡ, ਅਸੀਂ ਕਿਹਾ ਲੋਕਲ ਗਵਰਨਮੈਂਟਸ ਨੂੰ ਵੀ ਜੇ ਤੁਹਾਡਾ ਲੋਟ ਤਿੰਨ ਹਜ਼ਾਰ ਸਕੁਅਰ ਫੁੱਟ ਛੋਟਾ ਆ, ਅਹ ਜਿਹੜਾ ਲੈਂਡ ਓਨਰ, ਉਹ ਹੋਮ ਓਨਰ, ਉਹ ਅਪ ਟੂ ਤਿੰਨ ਯੂਨਿਟਸ ਬਣਾ ਸਕਦਾ ਉਹ ਲੋਟ ਤੇ। ਜੇ ਤੁਹਾਡਾ ਲੋਟ ਤਿੰਨ ਹਜ਼ਾਰ ਤੇ ਵੱਡਾ ਆ, ਤੁਸੀਂ ਚਾਰ ਯੂਨਿਟਸ ਉੱਤੇ ਬਣਾ ਸਕਦੇ ਹੋ। ਤੇ ਅਸੀਂ ਲੋਕਲ ਗਵਰਨਮੈਂਟਸ ਨੂੰ ਕਿਹਾ ਵੀ ਐਜ਼ ਆਫ ਜੂਨ ਥਰਟੀਅਥ ਤੁਹਾਨੂੰ ਇਹ ਰੂਲ ਚੇਂਜ ਕਰਨਾ ਪੈਣਾ, ਤੁਹਾਨੂੰ ਅਲਾਉ ਕਰਨਾ ਪੈਣਾ। ਪਰ ਅਸੀਂ ਆਲਸੋ ਉਹਨਾਂ ਨੂੰ ਦਿੱਤਾ ਸਾਈਟ ਸਟੈਂਡਰਡਸ ਵੀ ਤਾਂ ਅਸੀਂ ਸੁਜੈਸ਼ਨ ਦੇ ਰਹੇ ਹਾਂ ਉਹਨਾਂ ਨੂੰ ਵੀ ਤੁਹਾਡੀ ਹਾਈਟਸ ਕਿੰਨੇ ਹੋਣੇ ਚਾਹੀਦੇ ਆ, ਪਾਰਕਿੰਗ ਕਿੰਨੀ ਰਿਕੁਆਇਰ ਕਰਨੀ ਚਾਹੀਦੀ ਆ, ਤੁਹਾਨੂੰ ਸੈਟਬੈਕਸ ਕਿੱਦਾਂ ਕਰਨੇ ਚਾਹੀਦੇ ਆ। ਤੇ ਲੋਕਲ ਗਵਰਨਮੈਂਟਸ ਰਾਈਟ now ਆਪਣੇ ਰੂਲਸ ਚੇਂਜ ਕਰ ਰਹੇ ਆ ਸੋ that ਹਰੇਕ ਕਮਿਊਨਿਟੀ ਵਿੱਚ ਯੂਨੀਕ ਜਿਹੜੇ ਸਰਕਮਸਟੈਂਸਸ ਆ, ਉਹ ਐਡਰੈਸ ਹੋ ਜਾਣ, ਪਰ ਸੇਮ ਟਾਈਮ ਇਹ ਹਾਊਸਿੰਗ ਅਲਾਉ ਹੋ ਜਾਵੇ।
ਸੋ ਜੂਨ ਤੀਹ ਤੱਕ ਤੁਸੀਂ ਸਿਟੀਜ਼ ਨੂੰ ਕਿਹਾ ਹੈ ਕਿ ਜੀ ਇਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਕਰੋ ਜਾਂ ਇਹਦੇ ਉੱਤੇ ਤੁਸੀਂ ਡਿਸਕਸ਼ਨ ਕਰਕੇ ਵਾਪਸ ਪ੍ਰੋਵਿੰਸ ਤੱਕ ਆਪਣਾ ਜੋ ਤੁਹਾਡੀ ਸੋਚ ਹੈ ਉਹ ਲੈ ਕੇ ਆਓ?
ਨੋ, ਇੰਪਲੀਮੈਂਟ। ਸੋ ਜੂਨ ਥਰਟੀਅਥ ਤੱਕ ਉਹਨਾਂ ਨੂੰ ਆਪਣੇ ਜ਼ੋਨਿੰਗ ਤੇ ਬਾਇਲਾਜ਼ ਚੇਂਜ ਕਰਨੇ ਪੈਣੇ ਆ ਇਹ ਅਲਾਉ ਕਰਨ ਲਈ। ਤੇ of course some communities already ਕਰ ਕਰ ਹਟੇ ਆ ਇਨ the last uh, two weeks ਵਿੱਚ, uh, ਪਰ ਇਹ varying ਆ। Some communities, for example Victoria, uh, Esquimalt uh, Island ਤੇ ਇਹ ਕਮਿਊਨਿਟੀਜ਼ ਨੇ ਕਿਹਾ ਵੀ ਅਸੀਂ ਜਿਹੜੇ ਗਵਰਨਮੈਂਟ ਨੇ ਸਾਈਟ ਸਟੈਂਡਰਡਸ ਆ, ਹਾਈਟ ਸੈਟਬੈਕਸ, ਅਸੀਂ ਕੰਪਲੀਟਲੀ ਫੋਲੋ ਕਰਾਂਗੇ। ਤੇ ਸਮ ਕਮਿਊਨਿਟੀਜ਼ ਲਾਈਕ ਡੈਲਟਾ ਕਹਿੰਦੇ, ਯੈਸ, ਅਸੀਂ ਅਪਰੂਵ ਕਰਦੇ ਹਾਂ ਵੀ ਤੁਸੀਂ ਬਣਾ ਸਕਦੇ ਹੋ, ਪਰ ਅਸੀਂ ਤੁਹਾਨੂੰ ਜ਼ਿਆਦਾ ਘਰ ਵੱਡਾ ਨਹੀਂ ਬਣਾਉਣ ਦੇਣਾ, ਤੁਹਾਨੂੰ ਪਾਰਕਿੰਗ ਜ਼ਿਆਦਾ ਰਿਕੁਆਇਰਮੈਂਟ ਕਰਨੀ ਪੈਣੀ ਆ। ਸੋ ਹਰੇਕ ਕਮਿਊਨਿਟੀ ਨੇ ਡਿਫਰੈਂਟ ਡਿਫਰੈਂਟ ਤਰੀਕੇ ਨਾਲ ਕੀਤਾ, ਪਰ ਬਾਈ ਜੂਨ ਥਰਟੀਅਥ ਸਾਰਿਆਂ ਨੂੰ ਅਲਾਉ ਕਰਨਾ ਪੈਣਾ ਕਮਿਊਨਿਟੀਜ਼ ਵਿੱਚ।
ਓਕੇ, ਕੀ ਇਹਦਾ ਮਤਲਬ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੋਈ ਵੀ ਵਿਅਕਤੀ ਜਿਸ ਕੋਲ ਵੱਡਾ ਲੋਟ ਹੈਗਾ, ਤਿੰਨ ਹਜ਼ਾਰ ਤੋਂ ਵੱਡਾ ਲੋਟ ਹੈਗਾ, ਉਹ ਕਿਤੇ ਵੀ ਜਿੱਥੇ ਰਹਿੰਦਾ ਹੈਗਾ ਉਹ ਇਹਦੇ ਵਿੱਚ ਬਣਾ ਸਕਦਾ ਹੈ, ਜਾਂ ਕੋਈ ਏਰੀਆਜ਼ ਡੈਜ਼ਿਗਨੇਟ ਕੀਤੇ ਗਏ ਨੇ ਜਿਸ ਦੇ ਆਸ-ਪਾਸ ਜੇਕਰ ਇਹ ਥਾਵਾਂ ਹੋਣ ਉੱਥੇ ਹੀ ਅਲਾਉ ਕੀਤਾ ਜਾਏਗਾ?
ਸਾਰੇ ਕਿਤੇ in the province except for two areas. ਜੇ ਤੁਹਾਡੇ ਕੋਲ ਵਾਟਰ ਨਹੀਂ ਹੈਗਾ ਔਰ ਸੀਵਰ ਸਰਵਿਸਿਜ਼ ਨਹੀਂ ਹੈਗੇ, ਫਿਰ ਅਸੀਂ ਲੋਕਲ ਗਵਰਨਮੈਂਟ ਨੂੰ ਕਿਹਾ ਵੀ ਉਹ ਏਰੀਆ 'ਚ ਤੁਹਾਨੂੰ ਨਹੀਂ ਅਲਾਉ ਕਰਨਾ ਪੈਣਾ, ਬਟ ਤੁਹਾਨੂੰ ਪਲਾਨ ਬਣਾਉਣਾ ਪੈਣਾ ਵੀ ਸੀਵਰਸ ਤੇ ਵਾਟਰ ਕਿੱਦਾਂ ਅਸੀਂ ਅਪਗ੍ਰੇਡ ਕਰ ਸਕਦੇ ਹਾਂ ਉਸ ਏਰੀਆ ਵਿੱਚ। ਸੈਕੰਡ, ਹਰੇਕ ਕਮਿਊਨਿਟੀ ਵਿੱਚ ਇੱਕ ਏਰੀਆ ਹੁੰਦਾ ਅਰਬਨ ਕੰਟੇਨਮੈਂਟ ਏਰੀਆ। ਉਹ ਬੇਸਿਕਲੀ ਸਿਟੀ ਦਾ ਰੂਲ ਹੁੰਦਾ ਵੀ ਐਸ ਏਰੀਆ ਵਿੱਚ ਅਸੀਂ ਹਾਊਸਿੰਗ ਬਣਾਉਣਾ, ਐਸ ਏਰੀਆ ਵਿੱਚ ਅਸੀਂ ਚਾਹੁੰਦੇ ਨਹੀਂ ਹਾਊਸਿੰਗ। ਤੇ ਹਰੇਕ ਕਮਿਊਨਿਟੀ ਨੇ ਆਪਣਾ ਇੱਕ ਏਰੀਆ ਡਿਜ਼ਾਈਨ ਕੀਤਾ ਜਿੱਥੇ ਘਰ ਬਣਨੇ ਚਾਹੀਦੇ ਤੇ ਘਰ ਜਿੱਥੇ ਨਹੀਂ ਬਣਨੇ ਚਾਹੀਦੇ। ਅਸੀਂ ਉਹਨਾਂ ਨੂੰ ਕਿਹਾ ਵੀ ਜਿੱਥੇ ਤੁਸੀਂ ਆਲਰੇਡੀ ਆਇਡੈਂਟੀਫਾਈ ਕੀਤਾ ਵੀ ਘਰ ਬਣਨੇ ਚਾਹੀਦੇ ਆ, ਉਸ ਏਰੀਆ ਵਿੱਚ ਇਹ ਰੂਲਸ ਅਪਲਾਈ ਹੋਣਗੇ। ਜਿੱਥੇ ਤੁਸੀਂ ਕਿਹਾ ਵੀ ਨਹੀਂ ਘਰ ਬਣਨੇ ਚਾਹੀਦੇ, ਉਸ ਏਰੀਆ 'ਚ ਨਹੀਂ ਅਪਲਾਈ ਹੋਣਾ ਪਊਗਾ।
Okay, but Minister, what about ਜਿੱਥੇ ਟ੍ਰਾਂਜ਼ਿਟ ਹੈਗੀ ਹੈ ਜਾਂ ਜਿੱਥੇ ਕੋਈ ਬੱਸ ਸਟਾਪ ਹੈਗਾ ਹੈ, ਉਹਦੇ ਆਸ-ਪਾਸ ਜਿਹੜੀਆਂ ਕੋਈ ਥਾਵਾਂ ਨੇ, ਕੀ ਉਹਨਾਂ ਦੀ ਐਜ਼ ਕੰਪੇਅਰ ਟੂ ਉਹ ਥਾਂ ਜਿੱਥੇ ਬੱਸ ਸਟਾਪ ਜਾਂ ਟ੍ਰਾਂਜ਼ਿਟ ਨਹੀਂ ਹੈਗੀ, ਉਹਨਾਂ ਨੂੰ ਕੋਈ ਪ੍ਰੈਵਲੈਂਸ ਦਿੱਤੀ ਜਾ ਰਹੀ ਹੈ?
ਕਰੈਕਟ। ਅਸੀਂ ਕਹਿ ਰਹੇ ਹਾਂ ਵੀ ਜਿੱਥੇ ਜੇ ਤੁਹਾਡੇ ਕੋਲ ਕਮਿਊਨਿਟੀ ਵਿੱਚ ਕੋਈ ਟ੍ਰਾਂਜ਼ਿਟ ਨਹੀਂ ਹੈਗੀ ਤੇ ਸ- ਅਸੀਂ ਕਹਿ ਰਹੇ ਹਾਂ ਵੀ ਯੈਸ, ਤੁਹਾਨੂੰ one parking spot at least unit, ਹਰੇਕ ਯੂਨਿਟ ਨਾਲ ਰੱਖਣਾ ਚਾਹੀਦਾ, because it makes sense, right? ਕਿਸੇ ਨੇ ਪਾਰਕ ਕਰਨਾ, ਕਿੱਥੇ ਪਾਰਕ ਕਰਨਾ, ਇਹ ਸਾਰੀ ਚੀਜ਼ਾਂ ਸੋਲਵ ਕਰਨੀਆਂ ਪੈਣੀਆਂ। ਪਰ ਜਿੱਥੇ ਅਸੀਂ ਟ੍ਰਾਂਜ਼ਿਟ ਵਿੱਚ ਅਸੀਂ ਬਿਲੀਅਨਸ ਆਫ ਡਾਲਰਸ ਇਨਵੈਸਟਮੈਂਟ ਮੇਕ ਕਰ ਰਹੇ ਹਾਂ, ਸਕਾਈ ਟ੍ਰੇਨ, ਰੈਪਿਡ ਬੱਸ, ਉਸ ਏਰੀਆ ਵਿੱਚ ਅਸੀਂ ਦੋ ਚੀਜ਼ਾਂ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਹਾਊਸਿੰਗ ਬਣੇ ਸੋ that ਲੋਕੀ ਆਪਣੀ ਕਾਰਾਂ ਤੇ ਡਿਪੈਂਡ ਘੱਟ ਕਰਨ ਤੇ ਟ੍ਰਾਂਜ਼ਿਟ ਯੂਜ਼ ਕਰਨ। ਸੈਕੰਡ, ਅਸੀਂ ਕਹਿ ਰਹੇ ਹਾਂ ਵੀ ਜੇ ਤੁਸੀਂ ਜ਼ਿਆਦਾ ਹਾਈ ਰਾਈਜ਼ ਬਣਾਉਣੇ ਆ ਔਰ ਜ਼ਿਆਦਾ ਘਰ ਬਣਾਉਣੇ ਆ, ਉੱਥੇ ਬਣਾਓ ਜਿੱਥੇ ਟ੍ਰਾਂਜ਼ਿਟ ਆਲਰੇਡੀ ਹੈਗੀ ਆ, ਜਿੱਥੇ ਅਸੀਂ ਕੋਲ ਸਰਵਿਸਿਜ਼ ਆਲਰੇਡੀ ਹੈਗੇ ਆ। ਅਸੀਂ ਚਾਹੁੰਦੇ ਹਾਂ ਵੀ ਅਹ, ਸਾਡੀ ਕਮਿਊਨਿਟੀਜ਼, ਜੇ ਅਸੀਂ ਚਾਹੁੰਦੇ ਹਾਂ ਵੀ ਹੈਲਥੀ ਹੋਣ, ਵਾਈਬ੍ਰੈਂਟ ਕਮਿਊਨਿਟੀਜ਼ ਹੋਣ, ਜਿੱਥੇ ਵੀ ਟ੍ਰਾਂਜ਼ਿਟ ਹੈਗਾ ਉੱਥੇ ਘਰ ਬਣਨੇ ਚਾਹੀਦੇ ਆ। ਜਿੱਦਾਂ ਸਿੰਗਾਪੁਰ ਵਿੱਚ ਆ, ਜਿੱਦਾਂ ਤੁਸੀਂ ਮਾਡਰਨ ਕੰਟਰੀਜ਼, ਜਾਪਾਨ, ਜਿੱਥੇ ਵੀ ਤੁਸੀਂ ਦੇਖੋ ਟ੍ਰਾਂਜ਼ਿਟ ਦੇ ਨਾਲ ਘਰ ਬਣਾਉਂਦੇ ਆ, because ਉਹਨੂੰ ਪਤਾ ਵੀ ਲੋਕੀ ਕਾਰਾਂ ਤੇ ਡਿਪੈਂਡ ਘੱਟ ਕਰਨਗੇ, ਜਿਹੜੀ ਟ੍ਰਾਂਜ਼ਿਟ ਆ ਯੂਜ਼ ਕਰਨਗੇ, ਪਰ ਆਲਸੋ ਉੱਥੇ ਲੋਕੀ ਬਿਜ਼ਨੈਸਸ ਨੂੰ ਵੀ ਕਾਫੀ ਸਪੋਰਟ ਕਰਨਗੇ। ਉਹ ਅਸੀਂ ਇਨਕਰੇਜ ਕਰ ਰਹੇ ਹਾਂ ਇਹ ਰੂਲਸ ਦੇ ਨਾਲ।
ਹੂੰ ਹੂੰ Anything else which is concerned regarding these bills, ਜੇਕਰ ਤੁਸੀਂ ਸਪੈਸੀਫਾਈ ਕਰਨਾ ਚਾਹੋ, ਫਿਰ ਮੈਂ ਥੋੜਾ ਜਿਹਾ ਕੁਝ ਸਵਾਲ ਜਵਾਬ ਜਿਹੜੇ ਹੈਗੇ ਨੇ ਤੁਹਾਡੇ ਤੋਂ ਕਰਦੇ ਹਾਂ। ਸੋ ਕੁਝ ਸਪੈਸੀਫਿਕ ਹੋਰ ਚੀਜ਼ਾਂ ਅਪਾਰਟ ਫਰਮ ਜਿਸ ਤਰ੍ਹਾਂ ਤੁਸੀਂ ਕਿਹਾ ਤਿੰਨ ਹਜ਼ਾਰ ਸਕੁਅਰ ਫੀਟ ਦੀ ਇੱਕ ਮਿਨੀਮਮ ਰਿਕੁਆਇਰਮੈਂਟ ਜਿਹੜੀ ਹੈਗੀ, ਉਸ ਤੋਂ ਇਲਾਵਾ ਕੁਝ ਹੋਰ?
ਨੋ, ਮੇਨ ਮੈਸੇਜ ਇਹ ਆ ਵੀ ਅਹ, ਜਿਹੜਾ ਸਾਡਾ ਲੈਂਡ ਆ, ਸਾਨੂੰ ਬੈਸਟ ਯੂਜ਼ ਕਰਨਾ ਪੈਣਾ। ਤੇ ਜੇ ਤੁਸੀਂ ਜਿੰਨੀਆਂ ਸਟੱਡੀਜ਼ ਅਸੀਂ ਦੇਖੀਆਂ, ਮੈਟਰੋ ਵੈਂਕੂਵਰ ਨੇ ਵੀ ਸਟੱਡੀ ਰਿਲੀਜ਼ ਕੀਤੀ ਸੀ, ਉਹ ਕਹਿੰਦੇ ਵੀ ਜਿਹੜੇ ਸਾਡਾ ਜਿੱਥੇ ਸਾਡੇ ਘਰ ਆਲਰੇਡੀ ਬਣੇ ਆ, ਉੱਥੇ ਤੁਸੀਂ ਜੇ ਤਿੰਨ ਔਰ ਚਾਰ ਯੂਨਿਟਸ ਬਣਾਉਣ ਦੋ, ਉਹ ਸਾਡਾ ਇਨਫਰਾਸਟ੍ਰਕਚਰ ਤੇ ਬੈਸਟ ਯੂਸ ਆ। ਜੇ ਤੁਸੀਂ ਅਹ, ਕਿਤੇ ਹੋਰ ਕਰੋ ਔਰ ਹਾਈ ਰਾਈਜ਼ਸ ਕਰੋ, ਉਹ ਤੇ ਉਹਦੇ ਨਾਲ ਇਨਫਰਾਸਟ੍ਰਕਚਰ ਤੁਹਾਨੂੰ ਜ਼ਿਆਦਾ ਇਨਵੈਸਟਮੈਂਟ ਕਰਨੀ ਪੈਣੀ ਆ, ਪਰ ਇਹ ਏਰੀਆਜ਼ ਵਿੱਚ ਅਹ, ਤੁਸੀਂ ਘਰ ਬਣਾ ਸਕਦੇ ਹੋ ਵਿਦਆਊਟ ਜ਼ਿਆਦਾ ਇਨਵੈਸਟਮੈਂਟਸ ਇਨਫਰਾਸਟ੍ਰਕਚਰ ਵਿੱਚ।
ਜੀ, Well, it's a wonderful initiative ਕਿ ਤੁਸੀਂ ਇਹ ਰਿਫਾਰਮ ਲੈ ਕੇ ਆ ਰਹੇ ਹੋ, ਪਰ ਇਸ ਦੇ ਨਾਲ ਨਾਲ ਕਈ ਸਵਾਲ ਜਿਹੜੇ ਨੇ ਖੜੇ ਹੁੰਦੇ ਨੇ। ਮੁੱਖ ਤੌਰ ਦੇ ਉੱਤੇ ਜਿੱਥੇ ਤੇ ਛੋਟੇ ਸ਼ਹਿਰ ਨੇ, ਬੜਾ ਈਜ਼ੀ ਹੋ ਜਾਏਗਾ, ਲੇਕਿਨ ਵੱਡੇ ਸ਼ਹਿਰਾਂ ਦੇ ਵਿੱਚ, ਮਿਸਾਲ ਦੇ ਤੌਰ ਤੇ ਵੈਂਕੂਵਰ ਲੈ ਲਈਏ ਜਾਂ ਸਰੀ ਲੈ ਲਈਏ ਅਸੀਂ ਜਾਂ ਬਰਨਬੀ ਲੈ ਲਈਏ, ਉਹਦੇ ਵਿੱਚ ਪਾਰਕਿੰਗ ਦੀ ਸਮੱਸਿਆ, ਆਲਰੇਡੀ ਰੋਡਸ ਕੰਜੈਸਟਡ ਹੈਗੀਆਂ ਨੇ। ਮਿਨਿਸਟਰ, ਤੁਸੀਂ ਇਹ ਨਹੀਂ ਸਮਝਦੇ ਕਿ ਇਸ ਨਾਲ ਹੈਪਹੈਜ਼ਰਡ ਡਿਵੈਲਪਮੈਂਟ ਹੋਏਗੀ? ਜਿਸ ਤਰ੍ਹਾਂ ਅ, ਮਿਸਾਲ ਦੇ ਤੌਰ ਤੇ ਅਸੀਂ ਪੰਜਾਬ ਤੋਂ ਆਏ ਹਾਂ, ਜਿੱਥੇ ਜਿਹਦਾ ਜੀ ਕਰਦਾ ਜੀ ਉੱਥੇ ਉਸ ਪ੍ਰਾਪਰਟੀ ਦੇ ਉੱਤੇ ਆਪਣੀ ਮਨਮਰਜ਼ੀ ਨਾਲ ਉਹ you know ਜਿੰਨੀ ਮਰਜ਼ੀ ਹਾਈਟ ਤੇ ਲੈ ਜਾਏ, ਜੋ ਜਿੰਨੇ ਮਰਜ਼ੀ ਉੱਥੇ ਉਹਨੂੰ ਕੱਟ ਕੇ ਪਲਾਟ ਕੱਢ ਦਿੰਦਾ ਹੈ। ਕੀ ਇਹਦੇ ਨਾਲ ਹੈਪਹੈਜ਼ਰਡ ਡਿਵੈਲਪਮੈਂਟ ਤਾਂ ਨਹੀਂ ਹੋ ਜਾਏਗੀ?
ਨੋ, ਇਨ ਫੈਕਟ ਆਪੋਜ਼ਿਟ ਆ। ਜੇ ਤੁਸੀਂ ਦੇਖੋ New Zealand, California, Washington State, Oregon, ਇਸ ਸਾਰੀਆਂ jurisdictions around the world ਇਸ ਡਾਇਰੈਕਸ਼ਨ ਵਿੱਚ ਜਾ ਰਹੇ ਆ। ਕਿਉਂ? Because ਇਹ most efficient way of housing ਬਣਾਉਣ ਦਾ ਆ। ਅਸੀਂ ਕਹਿ ਰਹੇ ਹਾਂ ਵੀ ਜੇ ਤੁਹਾਡੇ ਕੋਲ ਟ੍ਰਾਂਜ਼ਿਟ ਨਹੀਂ ਹੈਗੀ, at least one parking spot per unit ਹੋਣਾ ਚਾਹੀਦਾ। ਜੇ ਤੁਹਾਡੇ ਕੋਲ ਟ੍ਰਾਂਜ਼ਿਟ ਹੈਗੀ ਆ ਲਾਗੇ, ਫਿਰ ਤੁਸੀਂ ਤੁਸੀਂ ਉਹ ਥੋੜਾ ਰਿਲੈਕਸ ਕਰ ਸਕਦੇ ਹੋ। ਸੋ ਜਿੱਥੇ ਟ੍ਰਾਂਜ਼ਿਟ ਨਹੀਂ ਹੈਗੀ, ਆਫ ਕੋਰਸ ਤੁਹਾਨੂੰ ਪਤਾ ਵੀ ਪਾਰਕਿੰਗ ਚਾਹੀਦੀ ਆ, ਬਟ ਸਾਨੂੰ ਇਹੋ ਜਿਹੇ ਡਿਵੈਲਪਮੈਂਟ ਕਰਨਾ ਪੈਣਾ ਸੋ that ਅਸੀਂ ਇਨਕਰੇਜ ਕਰਦੇ ਹਾਂ ਲੋਕੀ ਨੂੰ ਵੀ ਟ੍ਰਾਂਜ਼ਿਟ ਯੂਜ਼ ਕਰਨ ਤੇ ਕਾਰਾਂ ਘੱਟ ਯੂਜ਼ ਕਰਨ। ਸੋ I think ਇਹ ਜਿਹੜਾ ਤਰੀਕਾ ਆ, that's why ਅਸੀਂ ਲੋਕਲ ਗਵਰਨਮੈਂਟਸ ਨੂੰ ਕਹਿ ਰਹੇ ਹਾਂ ਵੀ ਆਪਣੇ ਰੂਲਸ ਤੁਸੀਂ ਬਣਾਓ ਡਿਪੈਂਡੈਂਟ ਔਨ ਵੀ ਤੁਹਾਡੇ ਕਮਿਊਨਿਟੀ ਵਿੱਚ ਕੀ ਕੀ ਇਸ਼ੂਜ਼ ਆ। ਸਰੀ ਵਿੱਚ ਫੋਰ ਐਗਜ਼ਾਮਪਲ, ਅਸੀਂ ਇੰਨੀ ਇਨਵੈਸਟਮੈਂਟਸ ਮੇਕ ਕਰ ਰਹੇ ਹਾਂ ਟ੍ਰਾਂਜ਼ਿਟ ਦੇ ਨਾਲ ਰਾਈਟ now Langley ਤੱਕ। ਅਸੀਂ ਟਰਾਂ- ਅਸੀਂ ਸਕੂਲਸ ਇਨਵੈਸਟਮੈਂਟ ਮੇਕ ਕਰ ਰਹੇ ਹਾਂ, ਹਸਪੀਟਲਸ ਕਰ ਰਹੇ ਹਾਂ। ਅਸੀਂ ਕਹਿ ਰਹੇ ਹਾਂ ਵੀ ਇਹ ਇਨਵੈਸਟਮੈਂਟਸ ਬਹੁਤ ਇੰਪੋਰਟੈਂਟ ਆ ਕਮਿਊਨਿਟੀ ਲਈ, but same time right now ਸਾਡੇ ਕੋਲ ਹਾਊਸਿੰਗ ਸਿਚੁਏਸ਼ਨ ਇੰਨੀ ਮਾੜੀ ਹੈ ਸਰੀ ਵਿੱਚ ਵੀ fourteen people, sixteen people single family ਘਰ ਵਿੱਚ ਰਹਿ ਰਹੇ ਆ। ਲੋਕੀ ਆਲਰੇਡੀ ਇੱਥੇ ਆ। ਇਹ ਨਹੀਂ ਵੀ ਅਸੀਂ ਕਹਿ ਰਹੇ ਵੀ ਲੋਕੀ ਨੂੰ ਇਨਵਾਈਟ ਕਰਨਾ, ਅਸੀਂ ਕਹਿ ਰਹੇ ਲੋਕ ਆਲਰੇਡੀ ਸਾਡੀ ਕਮਿਊਨਿਟੀਜ਼ ਵਿੱਚ ਆ, ਪਰ ਉਹਨਾਂ ਕੋਲ ਹਾਊਸਿੰਗ ਨਹੀਂ ਹੈਗੀ। ਉਹ ਸਾਨੂੰ ਸ- ਇਕੱਠੇ ਹੋ ਕੇ।
ਜੀ, ਅ, ਹੁਣ ਕਿਉਂਕਿ ਤਕਰੀਬਨ ਤਿੰਨ ਕੁ ਹਫ਼ਤੇ ਰਹਿ ਗਏ ਨੇ ਇਸ ਡੈਡਲਾਈਨ ਦੇ, ਕੀ ਰਿਸਪੌਂਸ ਆ ਰਿਹਾ ਜੀ ਸਿਟੀਜ਼ ਤੋਂ? ਕੀ ਸਿਟੀਜ਼ ਕੋਆਪਰੇਟ ਕਰ ਰਹੀਆਂ ਨੇ? ਕੀ ਜਿਹੜੇ ਵੱਡੇ ਸ਼ਹਿਰ ਹੈਗੇ ਨੇ, ਉਹਨਾਂ ਵੱਲੋਂ ਤੁਹਾਨੂੰ ਕੋਈ ਇਸ਼ੂਜ਼ ਉਹਨਾਂ ਵੱਲੋਂ ਰੇਜ਼ ਕੀਤੇ ਜਾ ਰਹੇ ਨੇ?
ਦੇਖੋ, ਸੋ ਫਾਰ ਪਚਾਨਵੇਂ ਪਰਸੈਂਟ ਜਿੰਨੀਆਂ ਕਮਿਊਨਿਟੀਜ਼ ਆ B C ਵਿੱਚ, ਸਾਰੇ ਜਿਹੜੇ ਲੈਜਿਸਲੇਸ਼ਨ ਆ, ਲਾਜ਼ ਆ, ਉਹ ਅਡਾਪਟ ਕਰ ਰਹੇ ਆ। ਸੋ ਮੇਰੇ ਕੋਲ ਕੋਈ ਮੇਜਰ ਕੰਸਰਨ ਨਹੀਂ ਹੈ ਵੀ ਇਹ ਕਮਿਊਨਿਟੀਜ਼ ਨੇ ਅਲਾਉ ਕਰਨਾ ਕਿ ਨਹੀਂ। I think only so far two communities ਆ, ਵੈਸਟ ਵੈਂਕੂਵਰ ਤੇ ਡਿਸਟ੍ਰਿਕਟ ਆਫ ਨਾਰਥ ਵੈਂਕੂਵਰ, ਜਿਹੜੇ ਕਹਿੰਦੇ ਵੀ ਅਸੀਂ ਨਹੀਂ ਕਰਨਾ। ਐਵਰੀ ਅਦਰ ਕਮਿਊਨਿਟੀ ਇਹ ਰੂਲਸ ਅਡਾਪਟ ਕਰ ਰਹੇ ਆ। ਇਹ ਪੋਜ਼ਿਟਿਵ ਚੀਜ਼ ਆ। I think next step ਸਾਡਾ, Harpreet Singh ਜੀ, ਇਹ ਆ ਵੀ ਜਿਹੜੀ ਕਮਿਊਨਿਟੀਜ਼ ਰੂਲਸ ਅਡਾਪਟ ਕਰ ਰਹੇ ਆ, ਉਹ ਜਿਹੜੇ ਰੂਲਸ ਉਹਨਾਂ ਨੇ ਅਡਾਪਟ ਕੀਤੇ ਆ, ਉਹ ਕਿਹੋ ਜਿਹੇ ਕੀਤੇ ਆ, ਉਹ ਪਾਰਕਿੰਗ ਕਿੰਨੀ ਕਰਦੇ ਆ, ਹਾਈਟ ਕਿੰਨੀ ਕਰਦੀ ਆ, ਉਹਨਾਂ ਨੇ ਇਹੋ ਜਿਹੇ ਰੂਲਸ ਬਣਾਏ ਜਿਹੜੇ ਘਰ ਬਣ ਸਕਦੇ ਆ ਕਿ ਉਹਨਾਂ ਨੇ ਰੂਲਸ ਇਹੋ ਜਿਹੇ ਬਣਾਏ ਜਿਹੜੇ ਈਵਨ ਦੋ ਅਸੀਂ ਅਲਾਉ ਕਰਦੇ ਆ, ਹੁਣ ਘਰ ਬਣ ਨਹੀਂ ਦੇਣੇ। ਉਹ ਨੈਕਸਟ ਫੇਜ਼ ਆ ਸਾਡਾ, ਸਾਨੂੰ ਐਡਰੈਸ ਕਰਨਾ ਪਊਗਾ।
ਕਿ ਜੂਨ ਤੀਹ ਜਿਹੜਾ ਹੈਗਾ ਹੈ, ਉਹਦੇ ਵਿੱਚ ਇਹ ਨਹੀਂ ਕਿ ਉਸ ਤੋਂ ਬਾਅਦ ਜ- ਪਹਿਲੀ ਜੁਲਾਈ ਤੋਂ ਲੋਕ ਜਿਹੜੇ ਨੇ ਆਪਣੇ ਘਰ ਲਈ ਇਹ ਅਪਲਾਈ ਕਰ ਸਕਣਗੇ। ਅਜੇ ਤੁਸੀਂ ਇਸ ਨੂੰ ਐਨਾਲਾਈਜ਼ ਕਰੋਗੇ ਜੀ, ਜਦੋਂ ਤੀਹ ਜੂਨ ਤੋਂ ਬਾਅਦ ਇਹ ਸਾਰਾ ਕੁਝ ਹੋ ਜਾਂਦਾ ਹੈ?
By June thirtieth, most communities ਵਿੱਚ, almost all communities ਵਿੱਚ uh, ਇਹ rules already change ਹੋ ਜਾਣਗੇ। So July first, July first ਤੱਕ ਜੇ ਕੋਈ ਘਰ ਬਣਾਉਣਾ ਚਾਹੁੰਦਾ, ਉਹ ਆਪਣੇ ਲੋਕਲ ਗਵਰਨਮੈਂਟ ਤੋਂ ਆ ਕੇ ਰੂਲ ਚੈੱਕ ਕਰ ਸਕਦੇ ਆ ਵੀ ਕਮਿਊਨਿਟੀ ਵਿੱਚ ਰੂਲ ਕੀ ਆ ਤੇ ਆਪਣੇ ਬਿਲਡਿੰਗ ਪਰਮਿਟ ਅਪਲਾਈ ਕਰ ਸਕਦੇ ਆ as of July first.
Okay, now building permits ਦਾ ਜਿੱਥੇ ਤੁਸੀਂ ਜ਼ਿਕਰ ਕੀਤਾ ਹੈਗਾ, because ਹਰ ਇੱਕ ਸਿਟੀ ਦਾ ਇੱਕ ਵੱਖਰਾ ਕੋਡ ਹੈਗਾ ਹੈ, ਵੱਖਰੇ ਤਰੀਕੇ ਨਾਲ ਉਹ ਡੀਲ ਕਰਦੇ ਨੇ। ਅ, ਕਈ ਸ਼ਹਿਰਾਂ ਨੇ ਤੇ ਹੁਣ ਉਹ ਬੜਾ ਚੇਂਜਸ ਲੈ ਆਂਦੇ। ਮਿਸਾਲ ਦੇ ਤੌਰ ਤੇ ਤੁਹਾਡਾ ਹੀ ਸ਼ਹਿਰ ਡੈਲਟਾ ਜਿਹੜਾ ਹੈ, ਹੁਣ ਦੋ ਹਫ਼ਤਿਆਂ ਦੇ ਵਿੱਚ ਤੁਹਾਨੂੰ ਬਿਲਡਿੰਗ ਪਰਮਿਟ ਵੀ ਮਿਲ ਜਾਂਦਾ ਹੈ, ਪਰ ਦੂਸਰੇ ਪਾਸੇ ਅਸੀਂ ਸਰੀ ਨੂੰ ਲੈ ਲਈਏ ਤੇ ਇੱਥੇ ਅਜੇ ਵੀ ਮਹੀਨਿਆਂ ਤੱਕ ਵੇਟ ਕਰਨਾ ਪੈਂਦਾ ਹੈਗਾ ਹੈ। ਕੀ ਪ੍ਰਾਂਤ ਨੇ, ਐਜ਼ ਹਾਊਸਿੰਗ ਮਿਨਿਸਟਰ ਤੁਸੀਂ ਇਸ ਇਸ਼ੂ ਨੂੰ ਵੀ ਦੇਖ ਰਹੇ ਹੋ ਕਿ ਇੱਕ ਵਿਅਕਤੀ, ਇੱਕ ਬਿਲਡਰ ਜਿਹੜਾ ਹੈਗਾ ਹੈ, ਬੇਸਿਕਲੀ ਇਸ ਪ੍ਰੋਸੈਸ ਵਿੱਚ ਆ ਰਿਹਾ ਟੂ ਮੇਕ ਸਮ ਮਨੀ, ਲੇਕਿਨ ਇੰਨਾ ਲੰਮਾ ਸਮਾਂ ਲੱਗ ਜਾਂਦਾ ਹੈ ਜਿਹਦੇ 'ਚ ਕਿ ਬਿਲਡਿੰਗ ਪਰਮਿਟ ਹੀ ਨਹੀਂ ਮਿਲਦਾ, ਉਹਦੀਆਂ ਕਾਸਟ ਇੰਨੀਆਂ ਵੱਧ ਜਾਂਦੀਆਂ ਨੇ, ਜਿਹਦੇ ਨਾਲ ultimately the consumer has to bear the cost. So as as a minister, are you looking into this aspect also ਕਿ ਇੱਥੇ ਵੀ ਕੁਝ ਕੰਮ ਕੀਤਾ ਜਾਏ?
Yeah, ਇਹ ਬਹੁਤ ਹੀ ਫਰਸਟ੍ਰੇਟਿੰਗ ਇਸ਼ੂ ਆ। ਸਮਟਾਈਮਸ ਇੱਕ ਸਾਲ, ਸਮਟਾਈਮਸ ਦੋ ਸਾਲ, ਸਮਟਾਈਮਸ ਤਿੰਨ ਸਾਲ ਲੱਗ ਜਾਂਦੇ ਆ ਇੱਕ ਪਰਮਿਟ ਲੈਣ ਲਈ, ਘਰ ਬਣਾਉਣ ਲਈ। ਇਹ ਇਸ਼ੂ ਅਸੀਂ ਐਡਰੈਸ ਕਰ ਰਹੇ ਹਾਂ ਇੱਕ ਪ੍ਰੋਵਿੰਸ਼ੀਅਲ ਸਾਈਡ ਤੋਂ, because sometimes permit ਚਾਹੀਦਾ ਹਾਈਵੇ ਦੇ ਲਾਗੇ ਬਿਲਡਿੰਗ ਬਣਨ ਲੱਗੀ ਆ ਔਰ ਪਾਣੀ ਰਿਵਰ ਫਲੋ ਹੋ ਰਿਹਾ, ਉਹ ਪਰਮਿਟਸ ਸਮਟਾਈਮਸ ਕਾਫੀ ਟਾਈਮ ਲੱਗ ਜਾਂਦਾ। ਅਸੀਂ ਉਹ ਰਿਫਾਰਮ ਕਰ ਦਿੱਤਾ ਆਲਰੇਡੀ, ਜਿਹੜੇ ਬੈਕਲੌਗ ਸੀ ਐਲੀਮੀਨੇਟ ਕਰ ਦਿੱਤਾ ਤੇ ਹੁਣ ਵੇਟ ਟਾਈਮਸ ਕਾਫੀ ਡਾਊਨ ਹੋ ਗਏ ਆ। ਜਿਹੜੇ ਲੋਕਲ ਗਵਰਨਮੈਂਟ ਰੂਲਸ ਆ, ਉਹ ਬਹੁਤ ਫਰਸਟ੍ਰੇਟਿੰਗ ਆ because ਹਰੇਕ ਕਮਿਊਨਿਟੀ ਵਿੱਚ ਰੂਲਸ ਡਿਫਰੈਂਟ ਆ। ਸੋ ਜੇ ਕੋਈ ਕੋਈ ਘਰ ਬਣਾਉਣਾ ਚਾਹੁੰਦਾ, ਪਹਿਲਾਂ ਉਹਨਾਂ ਨੇ ਇੱਕ ਡੈਲਟਾ ਜਾਣਾ, ਉਹਨਾਂ ਦੇ ਰੂਲ ਸਿੱਖਣੇ ਆ, ਫਿਰ ਉਹਨਾਂ ਨੇ ਸਰੀ ਵਿੱਚ ਜਾਣਾ, ਡਿਫਰੈਂਟ ਰੂਲ ਸਿੱਖਣੇ ਆ, ਫਿਰ ਵੈਂਕੂਵਰ ਜਾਣਾ, ਕੰਪਲੀਟਲੀ ਡਿਫਰੈਂਟ ਸਿਸਟਮ ਉਹਨਾਂ ਦਾ। ਅਸੀਂ ਟਰਾਈ ਕਰ ਰਹੇ ਹਾਂ ਰਾਈਟ now ਸਾਰੀ ਕਮਿਊਨਿਟੀਜ਼ ਨੂੰ ਇਕੱਠੇ ਕਰਕੇ ਇੱਕ ਸਿਸਟਮ ਬਣਾਉਣ ਲਈ। So right now twelve communities ਪਾਇਲਟ ਕਮਿਊਨਿਟੀਜ਼ ਅਸੀਂ ਅਨਾਉਂਸ ਕੀਤੇ ਆ, Surrey one of them, Burnaby included ਆ, ਲੈਂਗਲੀ ਸਿਟੀ। ਅਸੀਂ ਇੱਕ ਡਿਜੀਟਲ ਸਿਸਟਮ ਬਣਾ ਰਹੇ ਹਾਂ ਸੋ that ਜਦੋਂ ਇੱਕ ਘਰ ਡਿਜ਼ਾਈਨ ਬਣੂਗਾ, ਆਟੋਮੈਟਿਕਲੀ ਜਿਹੜਾ ਬਿਲਡਰ ਆ ਉਹ ਅਪਲੋਡ ਕਰ ਸਕਦੇ ਆ ਤੇ ਕੰਪਿਊਟਰ ਆਟੋਮੈਟਿਕਲੀ ਸਾਰਾ ਕੁਝ ਚੈੱਕ ਕਰਕੇ ਤੇ ਬਿਲਡਰ ਨੂੰ ਦੱਸ ਦੇਣਗੇ ਵੀ ਯੈਸ, ਤੁਹਾਡੀ ਇਨਫੋਰਮੇਸ਼ਨ ਕਰੈਕਟ ਆ ਜਿਹੜੀ ਚਾਹੀਦੀ ਸਾਨੂੰ, ਤੇ ਲੋਕਲ ਗਵਰਨਮੈਂਟ ਨੂੰ ਵੀ ਇਨਫੋਰਮੇਸ਼ਨ ਮਿਲ ਜੂਗੀ, ਯੈਸ, ਇਹ ਐਪਲੀਕੇਸ਼ਨ ਕੰਪਲੀਟ ਆ ਤੇ ਰਾਈਟ now ਤੁਸੀਂ ਰਿਵਿਊ ਪ੍ਰੋਸੈਸ ਸ਼ੁਰੂ ਕਰੋ। ਓਵਰ ਟਾਈਮ ਸਾਡਾ ਗੋਲ ਆ ਵੀ ਸਾਰੇ ਲੋਕਲ ਗਵਰਨਮੈਂਟਸ ਇੱਕ ਸਿਸਟਮ ਯੂਜ਼ ਕਰਨ, ਪਰ ਇਹ ਟਾਈਮ ਲੱਗਣਾ। First stage pilot communities, second stage ਅਸੀਂ ਦੂਜੀਆਂ ਕਮਿਊਨਿਟੀਜ਼ ਨੂੰ ਇਨਵੋਲਵ ਕਰਾਂਗੇ।
ਜੀ ਮਿਨਿਸਟਰ ਕਾਹਲੋਂ, ਥਿਓਰੇਟਿਕਲੀ ਇਹ ਬਹੁਤ ਵਧੀਆ ਲੱਗਦਾ ਹੈ, ਲੇਕਿਨ ਸਿਟੀਜ਼ ਦੇ ਵਿੱਚ ਰੈੱਡ ਟੇਪਿਜ਼ਮ ਬਹੁਤ ਜ਼ਿਆਦਾ ਹੈਗੀ ਹੈ। ਐਜ਼ ਅ ਪ੍ਰੋਵਿੰਸ਼ੀਅਲ ਮਿਨਿਸਟਰ, ਜਿੱਥੇ ਲੋਕਲ ਸਰਕਾਰਾਂ ਦੇ ਆਪਣੇ ਅਧਿਕਾਰ ਹੈਗੇ ਨੇ, ਕਿਉਂਕਿ ਇੱਥੇ ਲੋਕਲ, ਪ੍ਰੋਵਿੰਸ਼ੀਅਲ ਤੇ ਫਿਰ ਫੈਡਰਲ ਵੱਖਰੇ ਵੱਖਰੇ ਕਾਨੂੰਨ ਹੈਗੇ ਨੇ, ਇੱਕ ਵਿਅਕਤੀ ਜਿਹੜਾ ਕਿ ਕੁਝ ਸਭ ਕੁਝ ਕਰ ਰਿਹਾ ਹੈ, ਤੁਸੀਂ ਸਾਰੀ ਗਾਈਡਲਾਈਨਸ ਕ੍ਰੀਏਟ ਕਰਦੀਆਂ ਹੈ, ਪਰ ਉਸ ਦੇ ਬਾਵਜੂਦ ਜੇਕਰ ਉਹ ਚੀਜ਼ਾਂ ਇੰਪਲੀਮੈਂਟ ਨਹੀਂ ਹੋ ਰਹੀਆਂ, ਤਾਂ ਐਜ਼ ਮਿਨਿਸਟਰ ਕੀ can you trample upon the rights of the local government for the consumer ਜਿਹੜਾ ਕਿ ਉਹ ਘਰ ਬਣਾ ਰਿਹਾ ਜਾਂ ਬਿਲਡਰ ਬਣਾ ਰਿਹਾ ਹੈਗਾ?
ਉਹ ਦੇਖੋ, ਅਹ, ਜਿਹੜਾ ਸਿਸਟਮ ਰਾਈਟ now ਸਾਡੇ ਕੋਲ ਹੈਗਾ, it's not working. ਕਿਸੇ ਲਈ ਨਹੀਂ ਵਰਕ ਕਰ ਰਿਹਾ। ਜਿਹੜੇ ਰੈਂਟਰਸ ਆ ਉਹ ਵੀ ਸਟਰਗਲ ਕਰ ਰਹੇ ਆ, ਜਿਹੜੇ ਹੋਮ ਓਨਰਸ ਆ ਉਹ ਵੀ ਸਟਰਗਲ ਕਰ ਰਹੇ ਆ, ਜਿਹੜੇ ਫਿਊਚਰ ਵਿੱਚ ਰਹਿਣਾ ਚਾਹੁੰਦੇ ਸਾਡੇ ਕਮਿਊਨਿਟੀ ਉਹ ਸਟਰਗਲ ਕਰ ਰਹੇ ਆ। ਜਿਹੜਾ ਸਾਨੂੰ ਸਿਸਟਮ ਆ, ਸਾਨੂੰ ਰੀਥਿੰਕ ਕਰਨਾ ਪੈਣਾ। That's why ਅਸੀਂ ਇਹ ਕਨਵਰਸੇਸ਼ਨ ਲੋਕਲ ਗਵਰਨਮੈਂਟਸ ਨਾਲ ਇੰਗੇਜ ਕਰ ਰਹੇ ਹਾਂ। ਜਿਹੜੇ ਬਾਰਾਂ ਕਮਿਊਨਿਟੀਜ਼ ਅਸੀਂ ਅਨਾਉਂਸ ਕੀਤੀਆਂ, ਇਹ ਅਸੀਂ ਉਹਨਾਂ ਤੇ ਫੋਰਸ ਨਹੀਂ ਕਰ ਰਹੇ। ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਅਸੀਂ ਪੇ ਕਰਦੇ ਹਾਂ, ਅਸੀਂ ਸਾਰਾ ਖਰਚਾ ਕਵਰ ਕਰ ਦਾਂਗੇ, ਤੁਸੀਂ ਸਾਡੇ ਨਾਲ ਪਾਇਲਟ ਇਨਵੋਲਵ ਹੋ। ਓਵਰ ਟਾਈਮ ਅਸੀਂ ਖਰਚਾ ਜਿਹੜਾ ਤੁਹਾਡਾ ਕਵਰ ਕਰ ਦਾਂਗੇ ਵੀ ਜੇ ਤੁਸੀਂ ਇਹ ਪ੍ਰੋਸੈਸ ਵਿੱਚ ਇਨਵੋਲਵਡ ਹੋ। ਸੋ ਅਸੀਂ ਇਨਸੈਂਟਿਵ ਯੂਜ਼ ਕਰ ਰਹੇ ਹਾਂ ਇਹ ਸਿਸਟਮ ਚੇਂਜ ਕਰਨ ਲਈ। Of course some local governments ਕਹਿ ਰਹੇ ਵੀ ਅਸੀਂ ਨਹੀਂ ਚੇਂਜ ਕਰਨਾ, ਅਸੀਂ ਕਦੀ ਨਹੀਂ ਇਨਵੋਲਵ ਹੋਣਾ। ਚਲੋ, ਉਹ ਡਿਫਰੈਂਟ ਗੱਲ ਆ। ਜਿਹੜੇ ਕਮਿਊਨਿਟੀਜ਼ ਵਿਲਿੰਗ ਟੂ ਚੇਂਜ ਆ, ਅਸੀਂ ਉਹਨਾਂ ਨਾਲ ਰਾਈਟ now ਇਹ ਕੰਮ ਕਰ ਰਹੇ ਹਾਂ।
ਜੀ ਅੱਛਾ, ਕਈ ਲੋਕਾਂ ਦਾ ਇਹ ਸਮਝਣਾ ਹੈਗਾ ਜੀ ਕਿ ਲੈਂਡ ਦੀ ਤਾਂ ਕੋਈ ਕਮੀ ਨਹੀਂ ਹੈਗੀ ਇੱਥੇ। ਆਫ ਕੋਰਸ ਇਹੀ ਹਰ ਇੱਕ ਕੋਈ ਜਿਹੜਾ ਵਿਅਕਤੀ ਇਹ ਚਾਹੁੰਦਾ ਹੈ ਕਿ ਜੀ ਜਿੱਥੇ ਆਲਰੇਡੀ ਸਿਟੀਜ਼ ਵਸੀਆਂ ਪਈਆਂ ਨੇ, ਉੱਥੇ ਆ ਕੇ ਉਹ ਵਸ ਜਾਵੇ। ਬਟ ਮਿਸਾਲ ਦੇ ਤੌਰ ਤੇ if we go toward Chilliwack, Hope, land ਬਹੁਤ ਹੈਗਾ, ਸਰਕਾਰੀ ਲੈਂਡ ਵੀ ਹੋਏਗਾ। ਮਿਨਿਸਟਰ, ਤੁਸੀਂ ਕੀ ਸਮਝਦੇ ਹੈਗੇ ਹੋ ਕਿ ਕਿਉਂਕਿ ਆਲਰੇਡੀ ਟ੍ਰੈਫਿਕ ਦੇ ਕਿਓਸ, ਪਾਰਕਿੰਗ ਦੀ ਕਿਓਸ, ਓਵਰ ਕਰਾਊਡਿੰਗ ਹੋ ਰਹੀ ਹੈ ਉਹ ਸ਼ਹਿਰਾਂ ਦੇ ਵਿੱਚ ਜਿਹੜੇ ਕਿ ਆਲਰੇਡੀ ਵਸੇ ਪਏ ਨੇ, ਕੀ ਸਰਕਾਰ, ਐਜ਼ ਮਿਨਿਸਟਰ ਤੁਸੀਂ ਕੀ ਐਨਾਲਿਸਿਸ ਕੋਈ ਕੀਤਾ, ਕੋਈ ਸਟੱਡੀ ਕੀਤੀ ਕਿ ਇਨਸਟੈਡ ਕਿ ਜਿਹੜੀਆਂ ਥਾਵਾਂ ਆਲਰੇਡੀ ਬਹੁਤ ਜ਼ਿਆਦਾ ਓਵਰ ਪੋਪੂਲੇਟਡ ਨੇ, ਹੋਰ ਥਾਵਾਂ ਨੂੰ ਅਸੀਂ ਵਸਾਇਆ ਜਾਏ ਤੇ ਉੱਥੇ ਬਿਲਡਰਸ ਨੂੰ ਜਾਂ ਇਨਵੈਸਟਰਸ ਨੂੰ ਉੱਥੇ ਕਿਹਾ ਜਾਏ ਤੁਸੀਂ ਇਨਵੈਸਟ ਕਰੋ?
ਵੈਲ, ਸਮਟਾਈਮਸ ਲੋਕੀ ਮੈਨੂੰ ਕਹਿੰਦੇ ਆ ਵੀ ਇਦਾਂ ਕਰੋ, ਘਰ ਉੱਥੇ ਬਣਾਓ ਜਿੱਥੇ ਰਾਈਟ now land ਕਾਫੀ ਆ। ਜੇ ਇੰਨਾ ਸਿੰਪਲ ਹੁੰਦਾ, ਲੌਂਗ ਟਾਈਮ ਅਗੋ ਇਹ ਗੱਲ ਹੋ ਜਾਣੀ ਸੀ, because end of the day ਤੁਸੀਂ ਘਰ ਬਣਾ ਸਕਦੇ ਹੋ ਕੋਈ ਵੀ ਸ਼ਹਿਰ ਵਿੱਚ, ਪਰ ਜੇ ਲੋਕੀ ਨੂੰ ਉੱਥੇ ਜੌਬ ਨਹੀਂ ਮਿਲਦੀ, ਉੱਥੇ EMPLOYMENT ਨਹੀਂ ਮਿਲਦੀ, ਫਿਰ ਉਹਨਾਂ ਨੇ ਕਿਸੇ ਨੇ ਮੂਵ ਨਹੀਂ ਹੋਣਾ। ਕਿਉਂ ਆ ਰਹੇ ਲੋਕੀ ਵੈਂਕੂਵਰ ਵਿੱਚ? ਕਿਉਂ ਆ ਰਹੇ ਮੈਟਰੋ ਵੈਂਕੂਵਰ ਵਿੱਚ? Because ਇੱਥੇ ਜੌਬਸ, ਮੋਸਟਲੀ ਬੈਸਟ ਜੌਬਸ ਇੱਥੇ ਆ ਰਹੀਆਂ। ਰਾਈਟ now ਸਾਡੀ ਇਕਨੋਮੀ ਕਾਫੀ ਸਟਰੋਂਗ ਹੈ B C ਵਿੱਚ, ਲੋਕੀ ਆ ਰਹੇ ਇੱਥੇ, that's a good thing. ਪਰ ਉਹ ਜਾ ਰਹੇ ਆ, ਉਹ ਰਹਿਣਾ ਚਾਹੁੰਦੇ ਆ ਜਿੱਥੇ ਉਹਨਾਂ ਦੀ EMPLOYMENT ਆ, EMPLOYMENT centers ਵਿੱਚ ਜ਼ਿਆਦੀ ਆ। ਸੋ ਯੈਸ, ਸਾਡੇ ਕੋਲ ਓਪਰਚੁਨਿਟੀਜ਼ ਹੈਗੀਆਂ। ਚਿਲੀਵੈਕ ਵਿੱਚ ਕਾਫੀ ਹਾਊਸਿੰਗ ਡਿਵੈਲਪਮੈਂਟ ਹੋ ਰਹੀ ਹੈ, ਲੈਂਗਲੀ ਵਿੱਚ, ਐਬਟਸਫੋਰਡ ਵਿੱਚ ਕਾਫੀ ਹਾਊਸਿੰਗ ਡਿਵੈਲਪਮੈਂਟਸ ਹੋ ਰਹੀਆਂ। ਸੋ ਯੈਸ, ਸਮ ਪੀਪਲ ਕਹਿ ਰਹੇ ਵੀ ਹਾਂ, ਅਸੀਂ ਹੈਪੀ ਹਾਂ ਉੱਥੇ ਜਾਣ ਲਈ, ਪਰ ਮੈਜੋਰਿਟੀ ਲੋਕੀ ਕਹਿੰਦੇ ਵੀ ਅਸੀਂ ਜਿੱਥੇ ਸਾਡੀ ਜੌਬਸ ਆ, ਜਿੱਥੇ ਸਾਡੀ EMPLOYMENT opportunities ਆ, ਅਸੀਂ ਉੱਥੇ ਰਹਿਣਾ ਚਾਹੁੰਦੇ ਆ। ਸੋ ਸਾਨੂੰ ਦੋਨੇ ਸੇਮ ਟਾਈਮ ਐਡਰੈਸ ਕਰਨੇ ਪੈਣੇ ਆ। That's why ਅਸੀਂ ਫੋਰ ਐਗਜ਼ਾਮਪਲ ਸਰੀ ਵਿੱਚ ਅ, ਆਪਣੇ ਹੈਲਥ ਕੇਅਰ ਐਕਸਪੈਂਡ ਕਰ ਰਹੇ ਹਾਂ। ਰਾਈਟ now ਨਵਾਂ ਟਾਵਰ ਸਰੀ ਮੈਮੋਰੀਅਲ ਚ ਅਸੀਂ ਬਣ- ਬਣਾਉਣ ਲੱਗੇ ਹਾਂ, ਬ੍ਰਾਂਡ ਨਿਊ ਹਸਪੀਟਲ ਸਰੀ ਕਲੋਵਰਡੇਲ ਚ ਬਣਨ ਲੱਗਾ, ਡੈਲਟਾ ਵਿੱਚ ਅਸੀਂ ਐਕਸਪੈਂਸ਼ਨ ਕਰ ਰਹੇ ਹਾਂ, ਨਿਊ ਵੈਸਟ ਵਿੱਚ ਕਰ ਰਹੇ ਹਾਂ, ਵੀ ਸਾਨੂੰ ਪਤਾ ਇਸ ਏਰੀਆ ਵਿੱਚ ਲੋਕੀ ਆਉਣਾ ਚਾਹੁੰਦੇ ਆ, ਇੱਥੇ EMPLOYMENT opportunities ਆ, ਤੇ ਅਸੀਂ ਸਰਵਿਸਿਜ਼ ਵੀ ਨਾਲ ਨਾਲ ਐਕਸਪੈਂਡ ਕਰ ਰਹੇ ਹਾਂ।
ਹੂੰ ਹੂੰ ਚਲੋ, ਇਹ ਇਹਦੇ ਉੱਤੇ ਮੈਂ ਟੱਚ ਨਹੀਂ ਕਰਾਂਗਾ ਤੁਹਾਡੇ ਨਾਲ ਕਿਉਂਕਿ ਤੁਹਾਡਾ ਮਹਿਕਮਾ ਨਹੀਂ ਹੈਗਾ, ਬਟ ਮੈਂ ਤੁਹਾਡੇ ਮਹਿਕਮੇ ਤੇ ਹੀ ਰਹਿ ਕੇ ਗੱਲਬਾਤ ਕਰਨਾ ਚਾਹਾਂਗਾ। ਅਫੋਰਡੇਬਿਲਿਟੀ ਦਾ ਜਿਹੜਾ ਤੁਸੀਂ ਜ਼ਿਕਰ ਕੀਤਾ ਹੈਗਾ, ਅ, ਇੱਕ ਇਹ ਵੀ ਗੱਲ ਚੱਲ ਰਹੀ ਹੈ ਕਿ ਜੀ ਜੂਨ ਤੀਹ ਤੋਂ ਬਾਅਦ ਜਿਹੜੀਆਂ ਕੀਮਤਾਂ ਨੇ ਇਹਨਾਂ ਪਲਾਟਸ ਦੀਆਂ, ਇਹ ਸਪਾਈਕ ਕਰ ਜਾਣਗੀਆਂ ਬਹੁਤ ਜ਼ਿਆਦੀਆਂ, ਤੇ ਉਹਦੇ ਨਾਲ ਅਫੋਰਡੇਬਿਲਿਟੀ ਕਿੱਥੋਂ ਹੋਏਗੀ? ਖਾਸ ਤੌਰ ਤੇ ਜਿਹੜੇ ਸਿੰਗਲ ਹੋਮ ਓਨਰਸ ਹੈਗੇ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਜੀ ਅਸੀਂ ਕਿਉਂ ਰੱਖਣਾ ਚਾਹਾਂਗੇ ਇੱਕ ਵੱਡਾ ਲੋਟ, ਜਦ ਕਿ ਸਾਨੂੰ ਅਧਿਕਾਰ ਦਿੱਤਾ ਜਾ ਰਿਹਾ ਹੈ ਕਿ ਅਸੀਂ ਇੱਥੇ ਥ੍ਰੀ ਪਲੈਕਸ, ਫੋਰ ਪਲੈਕਸ ਜਾਂ ਸਿਕਸ ਪਲੈਕਸ ਬਣਾ ਸਕੀਏ। ਸੋ ਅਫੋਰਡੇਬਿਲਿਟੀ ਕ੍ਰਾਈਸਿਸ ਦਾ ਇਸ ਮੁੱਦੇ ਨਾਲ ਕਿਵੇਂ ਤੁਸੀਂ ਇਸ ਨੂੰ ਕੰਪੇਅਰ ਕਰਦੇ ਹੋ? ਤੇ ਸੈਕੰਡਲੀ, ਤੁਹਾਡੀ ਸਰਕਾਰ ਵੱਲੋਂ ਕੀ ਕੁਝ ਕੀਤਾ ਜਾ ਰਿਹਾ ਹੈ ਕਿ ਲੋਕਾਂ ਨੂੰ ਅਫੋਰਡੇਬਲ ਹਾਊਸਿੰਗ, ਕੀ ਸਰਕਾਰ ਵੀ ਜੰਪ ਇਨ ਕਰ ਰਹੀ ਹੈਗੀ ਹੈ, ਕੋਈ ਨਵੇਂ ਘਰ ਬਣਾਉਣ ਦੇ ਵਿੱਚ ਕੋਈ ਇਨਵੈਸਟਮੈਂਟਸ ਕਰ ਰਹੀ ਹੈ?
Well, ਦੇਖੋ, there ਦੋ ਦੋ ਤਿੰਨ ਚੀਜ਼ਾਂ ਇਹ ਕੁਐਸਚਨ ਵਿੱਚ ਆ। ਫਰਸਟ ਆਫ, ਜੇ ਸਮ ਪੀਪਲ ਸੋਚਦੇ ਆ ਵੀ ਜਿਹੜੇ ਚੇਂਜਸ ਅਸੀਂ ਮੇਕ ਕਰਦੇ, ਇਹਦਾ ਮਤਲਬ ਆ ਵੀ ਲੋਟਾਂ ਦੀ ਪ੍ਰਾਈਸਾਂ ਬਹੁਤ ਉੱਤੇ ਚੱਲ ਜਾਣੀਆਂ, ਬਟ ਇਨ ਫੈਕਟ ਤੁਸੀਂ ਜਿਹੜੇ ਚੇਂਜਸ ਆਲਰੇਡੀ ਹੋ ਰਹੇ ਆ, ਅਸੀਂ ਆਲਰੇਡੀ ਨੋਟਿਸ ਕਰ ਰਹੇ ਹਾਂ ਵੀ ਪ੍ਰਾਈਸਸ ਐਕਚੁਅਲੀ ਅਪ ਜਾ ਨਹੀਂ ਰਹੇ। ਕਿਉਂ ਨਹੀਂ? Because ਜਦੋਂ ਤੁਸੀਂ ਇੱਕ ਲੋਟ ਵਿੱਚ ਜ਼ੋਨਿੰਗ ਚੇਂਜ ਕਰਦੇ ਹੋ, ਯੈਸ, ਉਹਦੀ ਵੈਲਿਊ ਉੱਤੇ ਚੱਲ ਜਾਂਦੀ ਹੈ, because ਉਹਨਾਂ ਨੂੰ ਐਸੈਂਸ਼ੀਅਲੀ ਲੋਟਰੀ ਮਿਲ ਗਈ ਹੈ, ਉਹਨਾਂ ਨੇ ਆਪਣੇ ਜ਼ੋਨਿੰਗ ਚੇਂਜ ਕਰ ਦਿੱਤੀ, ਹੁਣ ਘਰ ਵੀ ਜ਼ਿਆਦਾ ਬਣਾ ਸਕਦੇ ਹੋ। ਬਟ ਜੇ ਤੁਸੀਂ ਐਜ਼ ਅ ਪ੍ਰੋਵਿੰਸ, ਜਿੱਦਾਂ ਇੰਨਾ ਵਾਈਡ ਏਰੀਆ ਵਿੱਚ ਤੁਸੀਂ ਸਾਰਿਆਂ ਨੂੰ ਸੇਮ ਰੂਲਸ ਨਾਲ ਅਪਲਾਈ ਕਰੋ, ਇਹ ਨਹੀਂ ਵੀ ਤੁਸੀਂ ਮੇ- ਮੇਰੇ ਨੇਬਰ ਆ, ਤੁਸੀਂ ਕਰ ਸਕਦੇ ਹੋ, ਮੈਂ ਨਹੀਂ ਕਰ ਸਕਦਾ। ਅਸੀਂ ਕਹਿ ਰਹੇ ਵੀ ਸਾਰੇ ਕਰ ਸਕਦੇ ਆ। ਜਦੋਂ ਤੁਸੀਂ ਇਹੋ ਜਿਹੇ ਕਰਦੇ ਹੋ, ਜਿਹੜਾ ਲੈਂਡ ਦੀ ਵੈਲਿਊ ਇਨਕਰੀਸ ਬਹੁਤ ਘੱਟ ਆ।
ਇਹ ਸੇਮ ਐਗਜ਼ਾਮਪਲ ਅਸੀਂ ਨਿਊਜ਼ੀਲੈਂਡ ਵਿੱਚ ਦੇਖਿਆ ਸੀ, ਸੇਮ ਐਗਜ਼ਾਮਪਲ ਅਸੀਂ ਕੈਲੀਫੋਰਨੀਆ ਵਿੱਚ ਦੇਖਿਆ, ਹੁਣ ਸੇਮ ਐਗਜ਼ਾਮਪਲ ਇੱਥੇ ਆ ਰਿਹਾ। ਸ਼ੋਰਟ ਟਰਮ ਵਿੱਚ ਜਿਹੜੀ ਅਫੋਰਡੇਬਿਲਟੀ ਆ, ਆਫ ਕੋਰਸ ਸਾਨੂੰ ਹਾਊਸਿੰਗ ਸਪਲਾਈ ਇੰਕਰੀਜ਼ ਕਰਨਾ ਪੈਣਾ, ਅਸੀਂ ਕਰ ਰਹੇ ਹਾਂ। ਯੈਸ, ਗਵਰਨਮੈਂਟ ਨੂੰ ਇਨਵੋਲਵ ਹੋਣਾ ਪੈਣਾ। ਜਿਹੜੇ ਅਫੋਰਡੇਬਲ ਹਾਊਸਿੰਗ ਆ, ਇਹ ਪ੍ਰਾਈਵੇਟ ਸੈਕਟਰ ਇਕੱਲੇ ਬਣਾ ਨਹੀਂ ਸਕਦੇ। ਜਿੰਨੇ ਬਿਲਡਰਸ ਆ, ਤੁਸੀਂ ਉਹਨੂੰ ਪੁੱਛ ਲਓ, ਕਹਿੰਦੇ ਵੀ ਅਸੀਂ ਥੋੜਾ ਅਫੋਰਡੇਬਲ ਜ਼ਿਆਦਾ ਕਰ ਸਕਦੇ ਹਾਂ, ਪਰ ਜਿਹੜੇ ਲੈਵਲ ਤੇ ਜਾਣਾ ਚਾਹੀਦਾ ਅਸੀਂ ਕਰ ਨਹੀਂ ਸਕਦੇ, because land prices, construction cost, interest rate ਜ਼ਿਆਦਾ ਆ। ਸੋ ਗਵਰਨਮੈਂਟ ਨੂੰ ਆਪ ਜਾ ਕੇ ਇਨਵੈਸਟਮੈਂਟ ਕਰਨੀ ਪੈਣੀ ਹੈ। ਜੇ ਕੋਈ ਵੀ ਤੁਹਾਨੂੰ ਕਹਿੰਦਾ ਵੀ ਹਾਂ, ਗਵਰਨਮੈਂਟ ਨੂੰ ਬਸ ਸਾਈਡ ਤੇ ਕਰਾ ਦਿਓ, ਅਸੀਂ ਆਪ ਹੀ ਸੋਲਵ ਕਰਦਾ, ਉਹ ਗਲਤ ਆ, ਹੋ ਨਹੀਂ ਸਕਦਾ, because ਸਾਰੇ ਵਰਲਡ ਵਿੱਚ ਅਸੀਂ ਦੇਖਿਆ ਵੀ ਕੋਈ ਐਗਜ਼ਾਮਪਲ ਨਹੀਂ ਹੈਗਾ ਵੀ ਜਿਹੋ ਜਿਹਾ ਗਵਰਨਮੈਂਟ ਦੇ ਸਪੋਰਟ ਦੇ ਬਗੈਰ ਇਹ ਹਾਊਸਿੰਗ ਅਫੋਰਡੇਬਲ ਹੋ ਜਾਂਦੀ ਆ। ਸੋ ਅਸੀਂ ਇਨਵੈਸਟਮੈਂਟਸ ਮੇਕ ਕਰ ਰਹੇ ਹਾਂ ਹਾਊਸਿੰਗ ਵਿੱਚ, ਅਸੀਂ ਪ੍ਰਾਈਵੇਟ ਸੈਕਟਰ ਨੂੰ ਅਨਲੌਕ ਕਰ ਰਹੇ ਹਾਂ ਸੋ that ਜਿਹੜੇ ਪ੍ਰਾਈਵੇਟ ਸੈਕਟਰ ਵਾਲੇ ਘਰ ਬਣਾਉਂਦੇ ਆ, ਉਹ ਈਜ਼ੀਅਰ ਬਣਾ ਸਕਦੇ ਆ। ਅਸੀਂ ਜਿਹੜਾ ਸ਼ਾਰਟ ਟਰਮ ਰੈਂਟਲਸ ਜਿਹੜੇ ਰੂਲਸ ਚੇਂਜ ਕੀਤੇ ਆ, ਉਹਦੇ ਨਾਲ ਵੀ ਕਾਫੀ ਇੰਪੈਕਟ ਪੈ ਰਿਹਾ, because ਪਹਿਲਾਂ ਜਿਹੜੇ ਇਨਵੈਸਟਰਸ ਸੀ, ਉਹ ਤਿੰਨ, ਚਾਰ, ਪੰਜ ਘਰ ਬਣਾ ਕੇ, ਬਾਏ ਕਰਕੇ ਉਹ ਜਿੱਦਾਂ ਹੋਟਲ ਵਾਂਗ ਆਪਰੇਟ ਕਰਦੇ ਸੀ, ਸੋ that time ਜਿਹੜੇ ਰੈਂਟ ਕਰ ਰਹੇ ਸੀ, ਉਹਨਾਂ ਨੂੰ ਘਰ ਨਹੀਂ ਮਿਲਦੇ ਸੀ, because ਇਹ ਇਨਵੈਸਟਰ ਬਾਏ ਕਰੀ ਜਾਂਦੇ ਸੀ। ਇਹ ਰੂਲਸ ਚੇਂਜਸ ਦੇ ਨਾਲ ਕਾਫੀ ਇੰਪੈਕਟ ਆਲਰੇਡੀ ਪੈ ਰਿਹਾ, ਹਾਊਸਿੰਗ ਸਪਲਾਈ ਇੰਕਰੀਜ਼ ਹੋ ਰਹੀ ਆ। ਸੋ ਇੱਕ ਸੋਲੂਸ਼ਨ ਦੇ ਨਾਲ ਹਾਊਸਿੰਗ ਕ੍ਰਾਈਸਿਸ ਨਹੀਂ ਸੋਲਵ ਹੋਣਾ, Harpreet Singh ਜੀ। ਇਹ ਇਨਵੋਲਵ ਇਹ ਮਲਟੀਪਲ ਚੀਜ਼ਾਂ ਚੀਜ਼ਾਂ ਸੇਮ ਟਾਈਮ ਕਰਨੀਆਂ ਪੈਣੀਆਂ ਇਹ ਇਸ਼ੂ ਨੂੰ ਐਡਰੈਸ ਕਰਨ।
Well, absolutely, we are very true. Uh, It's a multi-pronged strategy adopt ਕਰਨੀ ਪਏਗੀ, and this is a beginning, and hopefully it goes in the right direction. So before I let you go, uh, one last thing on a lighter note, uh, Ravi ji, uh, what's the difference being on the hockey field and on this hot seat?
Well, ਦੇਖੋ, uh, some similarities ਆ। uh, ਜਿਹੜਾ ਟਫ ਕੰਪੀਟੀਸ਼ਨ, ਕਦੇ ਕਦੇ ਤੁਹਾਨੂੰ ਪਤਾ ਥੋੜਾ ਧੱਕਣਾ ਵੀ ਪੈਂਦਾ, uh, ਇਹ similarities ਆ, ਪਰ ਆਫ ਕੋਰਸ ਹਾਕੀ ਮੇਰੀ ਪੈਸ਼ਨ ਸੀ, ਪਰ it's a sport. Politics ਵਿੱਚ ਇਹ ਪੀਪਲ ਦੇ ਲਾਈਵਸ, ਪੀਪਲ ਦੀ ਐਵਰੀਡੇ ਐਕਸਪੀਰੀਅੰਸ ਇੰਪੈਕਟ ਕਰਦੇ ਆ। ਸੋ ਇਹ obviously higher level of seriousness ਆ। ਪਰ ਦੇਖੋ, ਜਦੋਂ ਮੈਂ ਆਪਣਾ ਨਾਂ ਅੱਗੇ ਕੀਤਾ ਸੀ, ਮੈਂ ਕਿਹਾ ਸੀ ਵੀ ਮੈਂ ਆਪਣੀ ਕਮਿਊਨਿਟੀ ਨੂੰ ਬੈਟਰ ਪਲੇਸ ਬਣਾਉਣਾ ਚਾਹੁੰਦਾ। That's why ਮੈਂ ਕੀਤਾ ਤੇ I feel ਮੈਂ ਇਹ ਕਰ ਰਿਹਾ। So for the time being, I'm happy ਇਹ ਰੋਲ ਵਿੱਚ।
ਐਂਡ ਕਿਸੇ ਨੇ ਹੋਰ ਡਿਟੇਲਸ ਦੇ ਵਿੱਚ ਇਹ ਸਾਰੀ ਇਨਫੋਰਮੇਸ਼ਨ ਜੋ ਅਸੀਂ ਗੱਲ ਕੀਤੀ ਹੈ, ਤੁਹਾਡੀ ਕੋਈ ਵੈਬਸਾਈਟ ਜਿੱਥੇ ਜਾ ਕੇ ਇਨਫੋਰਮੇਸ਼ਨ ਮਿਲ ਸਕਦੀ ਹੈ?
ਤੁਸੀਂ B C government ਦੀ ਵੈਬਸਾਈਟ ਚੈੱਕ ਕਰ ਸਕਦੇ ਹੋ। ਰਾਈਟ now ਤੁਸੀਂ small scale multi unit transit oriented development search ਕਰਕੇ ਇਨਫੋਰਮੇਸ਼ਨ ਅਵੇਲੇਬਲ ਆ, ਪਰ ਆਲਸੋ ਸਾਰੀ ਲੋਕਲ ਗਵਰਨਮੈਂਟਸ ਆਪਣੀ ਓਨ ਵੈਬਸਾਈਟ ਤੇ ਇਹ ਇਨਫੋਰਮੇਸ਼ਨ ਰਾਈਟ now provide ਕਰ ਰਹੇ ਆ। ਜੇ ਤੁਸੀਂ ਫਰਦਰ ਇਨਫੋਰਮੇਸ਼ਨ ਲੈਣੀ ਆ, ਆਪਣੀ ਲੋਕਲ ਗਵਰਨਮੈਂਟ ਨੂੰ ਕੰਟੈਕਟ ਕਰ ਲਓ।
ਮਿਨਿਸਟਰ ਕਾਹਲੋਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਐਂਡ ਹੋਪਫੁਲੀ ਇਹ ਜਿਹੜਾ ਤੁਸੀਂ ਇਨੀਸ਼ੀਏਟਿਵ ਲਿਆ ਹੈ ਰਾਈਟ ਡਾਇਰੈਕਸ਼ਨ ਵਿੱਚ ਜਾਏਗਾ ਤੇ ਆਮ ਜਨਤਾ ਨੂੰ ਰਾਹਤ ਮਿਲੇਗੀ ਅਤੇ ਹੋਰ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਦੇ ਮੁੜ ਤੋਂ ਤੁਹਾਡੇ ਨਾਲ ਅਸੀਂ ਵਿਚਾਰ ਵਟਾਂਦਰਾ ਕਰਾਂਗੇ। Thank you for your time.
Thank you ਤੁਹਾਡਾ।